ਕਿ ਦਰਖਤ ਦੇ ਨਾਲ ਬੰਨ੍ਹ ਕੇ ਬਾਬਾ।
ਜਦੋਂ ਸਾਰੀ ਸਿੱਖ ਸੰਗਤ ਇੱਕ ਜਗ੍ਹਾ ਤੇ ਜਾ ਕੇ ਜੁੜੇਗੀ, ਇਕੱਤਰ ਹੋਏਗੀ ਤੇ ਉਸ ਲਾਸਾਨੀ ਸ਼ਹਾਦਤ ਨੂੰ ਪ੍ਰਣਾਮ ਕਰੇਗੀ ਜੋ ਆਉਣ ਵਾਲੀਆਂ ਸਦੀਆਂ, ਆਉਣ ਵਾਲੇ ਸਮਿਆਂ ਤੱਕ ਜਿਸ ਦੀਆਂ ਕਹਾਣੀਆਂ ਲੋਕਾਂ ਨੂੰ ਸੁਣਾਇਆ ਜਾਣਗੀਆਂ, ਬੱਚਿਆਂ ਨੂੰ ਸੁਣਾਈਆਂ ਜਾਣਗੀਆਂ। ਉਹ ਸ਼ਹੀਦੀ ਜਿਸ ਨੇ ਸਾਨੂੰ ਸਿੱਖ ਹੋਣ ਦਾ ਮਾਣ ਦਿੱਤਾ, ਜਿਸ ਤੇ ਅਸੀਂ ਅੱਜ ਵੀ ਮਾਣ ਕਰਦੇ ਹਾਂ ਔਰ ਜੁਗੋ ਜੁਗ ਤੱਕ ਮਾਣ ਕਰਦੇ ਰਹਾਂਗੇ ਜਦੋਂ ਤੱਕ ਇਹ ਦੁਨੀਆ ਵਸਦੀ ਰਹੂਗੀ। ਅਸੀਂ ਜ਼ਿਕਰ ਕਰ ਰਹੇ ਹਾਂ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਉਸ ਲਾਸਾਨੀ ਸ਼ਹਾਦਤ ਨੂੰ, ਜਿਹਨੂੰ ਹੁਣ ਵਿਦਵਾਨ, ਸਕਾਲਰ, ਸਿੱਖ ਸੰਗਤ ਪ੍ਰਣਾਮ ਵੀ ਕਰੂਗੀ ਤੇ ਜਿਨ੍ਹਾਂ ਦੇ ਹੁਣ ਗੀਤ ਵੀ ਗਾਏ ਜਾਣਗੇ। ਉਹ ਸ਼ਹੀਦੀ ਜੋੜ ਮੇਲ ਜੋ ਸਾਨੂੰ ਸ਼ਹਾਦਤ ਬਾਰੇ ਦੱਸਦੇ ਨੇ, ਕਿਵੇਂ ਛੋਟੀਆਂ ਉਮਰਾਂ ਦੇ ਵਿੱਚ ਉਹ ਛੋਟੇ ਛੋਟੇ ਬੱਚੇ ਉਹਨਾਂ ਨੇ ਸਿੱਖ ਧਰਮ ਦਾ ਇੱਕ ਹਾਂ ਦਾ ਨਾਅਰਾ ਮਾਰਿਆ ਔਰ ਸ਼ਹਾਦਤ ਨੂੰ ਖੁਸ਼ੀ-ਖੁਸ਼ੀ ਐਕਸੈਪਟ ਕਰ ਲਿਆ। ਇਸ ਬਾਰੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ Simranjot Singh Makkar ਹਰਾਂ ਦੇ ਨਾਲ, ਜਿਨ੍ਹਾਂ ਨੇ ਬਹੁਤ ਸਾਰੀਆਂ ਇੰਟਰਵਿਊਜ਼ ਕੀਤੀਆਂ ਔਰ ਹਮੇਸ਼ਾ ਸਿੱਖ ਰਿਲੀਜਨ ਦੀ ਜਦੋਂ ਗੱਲ ਆਉਂਦੀ ਹੈ ਤਾਂ ਫਿਰ ਆਵਾਜ਼ ਬੁਲੰਦ ਕਰਦੇ ਨੇ ਔਰ ਇਤਿਹਾਸ ਦੇ ਨਾਲ ਵੀ ਸਾਨੂੰ ਵੱਖ-ਵੱਖ ਇੰਟਰਵਿਊਜ਼ ਦੇ ਵਿੱਚ ਜਾਣੂ ਕਰਵਾਉਂਦੇ ਨੇ ਵੱਖ-ਵੱਖ ਗੈਸਟ ਦੇ ਰਾਹੀਂ। ਪਰ ਅੱਜ ਅਸੀਂ ਉਹਨਾਂ ਦੇ ਨਾਲ ਇਸ ਸ਼ਹਾਦਤ ਬਾਰੇ ਗੱਲਬਾਤ ਕਰਾਂਗੇ। ਮੱਕੜ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ, ਧੰਨਵਾਦ
ਜੀ। ਮੱਕੜ ਸਾਹਿਬ, ਹੁਣ ਸ਼ਹੀਦੀ ਜੋੜ ਮੇਲ ਸ਼ੁਰੂ ਹੋਣਗੇ, ਇਸ ਬਾਰੇ ਤੁਸੀਂ ਕਿਵੇਂ ਵੇਖਦੇ ਹੋ ਇਸ ਨੂੰ? ਕਈ ਲੋਕ ਐਂ ਸਮਝਦੇ ਨੇ ਕਿ ਇੱਕ ਇਵੈਂਟ ਹੁੰਦੀ ਹੈ, ਪਰ ਜਿਹੜੇ ਸਿੱਖ ਹੁੰਦੇ ਨੇ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਇਹਨਾਂ ਸਮਾਗਮਾਂ ਦੀ ਮਹੱਤਤਾ ਕੀ ਹੈ।
ਦੇਖੋ, ਇਹ ਨਾ ਜਜ਼ਬਾਤੀ ਤੌਰ ਤੇ ਪੋਹ ਦਾ ਮਹੀਨਾ ਸ਼ੁਰੂ ਹੋਇਆ ਤਾਂ ਸਾਡੇ ਸਾਰਿਆਂ ਦੇ ਲਈ, ਚਾਹੇ ਅਸੀਂ ਚੜ੍ਹਦੀ ਕਲਾ 'ਚ ਰਹਿਣ ਵਾਲੇ ਹਾਂ, ਗੁਰੂ ਸਾਹਿਬ ਦਾ ਇਹ ਸੰਦੇਸ਼ ਹੈ ਕਿ ਸਿੱਖ ਹਰ ਹਾਲਾਤ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ, ਪਰ ਇਹ ਦਿਨ ਪੋਹ ਦੇ ਉਹ ਨੇ ਜਦੋਂ ਸਾਡੇ ਅੰਦਰ ਵੈਰਾਗ ਤੇ ਸਾਡੇ ਇਮੋਸ਼ਨਸ ਜਿਹੜੇ ਆ ਨਾ ਉਹ ਬਹੁਤ ਜ਼ਿਆਦਾ ਭਾਰੂ ਹੁੰਦੇ ਆ ਸਾਡੇ ਉੱਤੇ। ਮੈਂ ਕਈ ਵਾਰੀ ਇਹ ਸੋਚਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਖਸੀਅਤ ਤੋਂ ਵੱਡੀ ਸ਼ਖਸੀਅਤ ਪੂਰੀ ਦੁਨੀਆ ਦੇ ਵਿੱਚ ਕਰੈਕਟਰ ਦੇ ਤੌਰ ਦੇ ਉੱਤੇ, ਇੱਕ ਇੱਕ ਅਸਧਾਰਨ ਮਨੁੱਖ ਦੇ ਤੌਰ ਦੇ ਉੱਤੇ ਜਿੰਨੇ ਪੈਗੰਬਰ ਹੋਏ, ਕੋਈ ਕੰਪੈਰੀਜ਼ਨ ਤਾਂ ਨਹੀਂ ਹੋ ਸਕਦਾ, ਸਾਰੇ ਪੈਗੰਬਰ ਜਿੰਨੇ ਦੁਨੀਆ ਤੇ ਆਏ ਉਹ ਸਾਰੇ ਮਹਾਨ ਨੇ, ਪਰ ਗੁਰੂ ਸਾਹਿਬ ਵਰਗਾ ਕੋਈ ਮੈਨੂੰ ਨਜ਼ਰ ਨਹੀਂ ਆਉਂਦਾ। ਤੁਸੀਂ ਦੇਖੋ ਕਿ ਪੂਰਾ ਜੀਵਨ ਉਹ ਸੈਟਲ ਨਹੀਂ ਹੋਏ, ਪੂਰੇ ਜੀਵਨ ਉਹਨਾਂ ਨੇ ਜੋ ਉਸ ਅਕਾਲ ਦੀ ਉਸਤਤ ਦਾ ਸੰਦੇਸ਼ ਉਹ ਦਿੰਦੇ ਰਹੇ ਤੇ ਹਮੇਸ਼ਾ ਹੀ ਮਾੜੇ ਤੋਂ ਮਾੜੇ ਹਾਲਾਤ 'ਚ ਵੀ ਉਹ ਉਸ ਅਕਾਲ ਪੁਰਖ ਦਾ ਧੰਨਵਾਦ ਕਰ ਰਹੇ ਹੈ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ। ਉਸ ਤੋਂ ਵੱਡੀ ਐਗਜ਼ਾਮਪਲ ਦੁਨੀਆ 'ਚ ਨਹੀਂ ਹੈਗੀ, ਪੂਰੀ ਦੁਨੀਆ 'ਚ। ਤੁਸੀਂ ਕਿਸੇ ਧਰਮ 'ਚੋਂ, ਕਿਸੇ ਵੀ ਮਤ 'ਚੋਂ ਕੋਈ ਵੀ ਪੈਗੰਬਰ ਚੁੱਕੋ, ਦੁਨੀਆ 'ਚ ਨਾ ਸ਼ਹਾਦਤਾਂ ਹੋਈਆਂ ਹੋਰ ਕੌਮਾਂ ਧਰਮਾਂ ਦੇ ਵਿੱਚ ਵੀ, ਤੇ ਉਹਨਾਂ ਸ਼ਹਾਦਤਾਂ ਤੇ ਰੋਣ ਪਿੱਟਣ ਵੈਣ ਕੀਤੇ ਜਾਂਦੇ ਆ,
ਹੂੰ
ਜਲੂਸ ਕੱਢੇ ਜਾਂਦੇ ਆ, ਮਾਤਮ ਮਨਾਏ ਜਾਂਦੇ ਆ। ਸਿੱਖ ਮਾਤਮ ਨਹੀਂ ਮਨਾਉਂਦਾ।
ਬਿਲਕੁਲ। ਹੂੰ
ਮੇਰੇ ਪਾਤਸ਼ਾਹ ਜਦੋਂ ਚਮਕੌਰ ਸਾਹਿਬ ਦੀ ਗੜੀ ਚੋਂ ਪਹਿਲਾਂ ਤਾਂ ਆਪਦੇ ਪੁੱਤਾਂ ਨੂੰ ਆਪ ਹੱਥੀਂ ਤੋਰਨਾ,
ਹੂੰ ਤਿਆਰ ਕਰਕੇ ਉਹ
ਬਾਬਾ ਅਜੀਤ ਸਿੰਘ ਨੂੰ ਜਦੋਂ ਭੇਜਿਆ ਤੇ ਉੱਥੇ ਗੜੀ ਦੇ ਉੱਤੇ ਖੜ੍ਹ ਕੇ ਉਹ ਦੇਖ ਰਹੇ ਹੈ ਕਿਵੇਂ ਉਹ ਸ਼ਹੀਦ ਹੋ ਰਹੇ ਹੈ। ਇੱਕ ਖੂਨ ਦਾ ਕਤਰਾ, ਇੱਕ ਬੂੰਦ ਜੇ ਕਿਤੇ ਨਹੁੰ ਵੀ ਕੱਟਿਆ ਹੋਵੇ ਨਾ ਅੱਜ ਘਰੇ,
ਹੂੰ
ਤੇ ਨੇਲ ਕਟਰ ਨਾਲ ਨਹੁੰ ਵੱਧ ਕੱਟਿਆ ਜਾਏ ਤੇ ਸੀ ਨਿਕਲਦੀ ਤੇ ਮਾਂ ਭੱਜੀ ਆਉਂਦੀ, ਪਿਓ ਭੱਜਿਆ ਹੁੰਦਾ ਵੀ ਪੁੱਤ ਤੇਰੇ ਲੱਗ ਤਾਂ ਨਹੀਂ ਗਈ। ਤੇ ਖੁਦਾ ਨਾ ਖਾਸਤਾ ਜੇ ਖੂਨ ਦਾ ਇੱਕ ਨਿੱਕਾ ਕਤਰਾ ਵਹਿ ਪਏ ਤੇ ਡਾਕਟਰ ਤੋਂ ਪੱਟੀਆਂ ਜਾਂ ਬੈਂਡੇਡ ਨਾਲ ਦੀ ਨਾਲ ਲਿਆ ਕੇ ਤੇ ਸਾਰਾ ਟੱਬਰ ਤਰਾਹ ਤਰਾਹ ਕਰਨ ਲੱਗ ਜਾਂਦਾ ਹੈ।
ਬਿਲਕੁਲ।
ਕੈਸਾ ਜਿਗਰਾ ਮੇਰੇ ਪਾਤਸ਼ਾਹ ਦਾ ਕਿ ਚਮਕੌਰ ਸਾਹਿਬ ਦੀ ਗੜੀ 'ਚ ਉੱਤੇ ਉਹ ਖੜ੍ਹੇ ਦੇਖ ਰਹੇ ਹੈ ਤੇ ਸਾਹਿਬਜ਼ਾਦਾ ਅਜੀਤ ਸਿੰਘ ਸ਼ਹੀਦ ਹੋ ਰਹੇ ਹੈ ਥੱਲੇ, ਸਾਹਿਬਜ਼ਾਦਾ ਜੁਝਾਰ ਸਿੰਘ ਸ਼ਹੀਦ ਹੋ ਰਹੇ ਆ। ਔਰ ਮਹਾਰਾਜ ਜਾਂਦੇ ਜਾਂਦੇ ਜਦੋਂ ਉਹ ਕਹਿੰਦੇ ਕਿ ਮਹਾਰਾਜ ਇਹਨਾਂ ਤੇ ਕਫਨ ਤਾਂ ਪਾ ਦਈਏ, ਤੇ ਗੁਰੂ ਸਾਹਿਬ ਉਵੇਂ ਹੀ ਲੰਘ ਜਾਂਦੇ ਆ, ਕਹਿੰਦੇ ਕਿ ਜਿੰਨੇ ਪਏ ਸਾਰੇ ਮੇਰੇ ਹੀ ਹੈ, ਹਨਾ।
ਹੂੰ
ਇਹ ਕਰੈਕਟਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਇਹ ਕਿਰਦਾਰ ਹੈ ਉਹ ਬਾਜਾਂ ਵਾਲੇ ਦਾ ਜਿਹੜਾ ਅਨਮੈਚਡ ਹੈ, ਜਿਹੜਾ ਕਿਤੇ ਦੁਨੀਆ 'ਚ ਹੋਰ ਤੁਹਾਨੂੰ ਐਗਜ਼ਾਮਪਲ ਨਹੀਂ ਮਿਲਣਾ ਕਿ ਉਹ ਤਾੜੀ ਮਾਰ ਕੇ ਜਾਂਦੇ ਆ, ਫਿਰ ਇਹ ਵੰਗਾਰ ਦਿੰਦੇ ਆ ਉਸ ਮੁਗਲ ਫੌਜ ਨੂੰ ਜਿਹੜੀ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ 'ਚ ਬੈਠੀ ਹੈ ਕਿ ਆਹ ਚੱਲਿਆ ਮੈਂ।
ਹੂੰ ਬਿਲਕੁਲ।
ਇਹ ਜਿਹੜਾ ਇਹ ਇਹ ਥਾਟ ਵੀ ਹੈ ਨਾ ਤੁਹਾਡੇ ਜ਼ਿਹਨ ਦੇ ਵਿੱਚ ਕਿ ਤੁਸੀਂ ਹਰ ਤਰ੍ਹਾਂ ਦਾ ਉਹਨਾਂ ਦੀ ਜ਼ਿੰਦਗੀ ਤੋਂ, ਉਹਨਾਂ ਦੇ ਕਿਰਦਾਰ ਤੋਂ ਹਰ ਤਰ੍ਹਾਂ ਦਾ ਤੁਹਾਨੂੰ ਪਰਫੈਕਸ਼ਨ ਦਾ ਮਾਡਲ ਨਜ਼ਰ ਆਊਗਾ। ਜੇ ਉਹ ਕਵੀ ਨੇ ਤਾਂ ਮਹਾਨ ਨੇ, ਜੇ ਉਹ ਯੋਧੇ ਨੇ ਤਾਂ ਉਹਨਾਂ ਤੋਂ ਉੱਤੇ ਹੈ ਹੀ ਕੋਈ ਨਹੀਂ, ਜੇ ਉਹ ਪੁੱਤ ਨੇ ਤਾਂ ਬਹੁਤ ਕਮਾਲ ਨੇ।
ਹੂੰ ਜੀ।
ਆਪਦੇ ਪਿਤਾ ਨੂੰ ਕਹਿੰਦੇ ਆ ਕਿ ਕਸ਼ਮੀਰੀ ਪੰਡਤ ਜਦੋਂ ਆਉਂਦੇ ਆ ਕਿ ਹੁਣ ਇਹ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਲੰਘਿਆ, ਤੇ ਉਹ ਕਹਿੰਦੇ ਕਿ ਕਿਸੇ ਮਹਾਨ ਬਲੀਦਾਨੀ ਨੂੰ ਬਲੀਦਾਨ ਦੇਣਾ ਪਊਗਾ, ਤੇ ਉਹ ਕਹਿੰਦੇ ਪਿਤਾ ਜੀ ਤੁਹਾਡੇ ਤੋਂ ਵੱਡਾ ਕੌਣ ਹੋ ਸਕਦਾ। ਨੌ ਸਾਲ ਦੀ ਉਮਰ, ਬੱਚੇ ਨੂੰ ਸੁਰਤ ਨਹੀਂ ਹੁੰਦੀ।
ਹੂੰ ਬਿਲਕੁਲ।
ਪੋਗੋ ਦੇਖ ਕੇ ਅੱਜ ਕੱਲ੍ਹ ਜਵਾਕ ਅਸੀਂ ਉਹਨਾਂ ਨੂੰ ਇਹ ਦੱਸ ਨਹੀਂ ਪਾ ਰਹੇ ਕਿ ਅਸੀਂ ਅਸੀਂ ਕਿੰਨਾਂ ਦੇ ਵਾਰਸ ਹਾਂ, ਸਾਡਾ ਗੁਰੂ ਸਾਡਾ ਪਿਓ ਕੌਣ ਹੈ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਹਾਂ।
ਹੂੰ
ਤੇ ਫਿਰ ਤੁਸੀਂ ਇਹ ਦੇਖੋ ਕਿ ਕੈਸੀ ਸਿੱਖਿਆ ਦਿੱਤੀ ਹੈ ਕਿ ਛੇ ਸਾਲ ਤੇ ਨੌਂ ਸਾਲ ਦੀ ਉਮਰ ਦੇ ਛੋਟੇ ਸਾਹਿਬਜ਼ਾਦੇ ਤੇ ਧੰਨ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਮੈਂ ਮੈਂ ਕਈ ਵਾਰੀ ਇਹ ਗੱਲ ਕਰਦਾ ਸੀ ਨਾ, ਜਸਬੀਰ ਜੱਸੀ ਭਾਜੀ ਤੇ ਮੈਂ ਇੱਕ ਦਿਨ ਬੈਠੇ ਤੇ ਉਹ ਗੱਲ ਕਰਨ ਲੱਗੇ ਕਿ ਉਹਨਾਂ ਨੂੰ ਇੱਕ ਕਿਸੇ ਫੈਨ ਦਾ ਫੋਨ ਆਇਆ ਉਹਨਾਂ ਦੀ ਦਾ, ਤੇ ਉਹ ਫੈਨ ਜ਼ਿਕਰ ਕਰਨ ਲੱਗੀ ਕਿ ਕਿ ਕਵੀਆਂ ਨੇ, ਇਤਿਹਾਸਕਾਰਾਂ ਨੇ, ਜਰਨਲਿਸਟਾਂ ਨੇ ਗੁਰੂ ਸਾਹਿਬ ਦੇ ਪਰਿਵਾਰ ਬਾਰੇ, ਮਾਤਾ ਸਾਹਿਬ ਕੌਰ ਬਾਰੇ, ਮਾਤਾ ਜੀਤਾਂ ਬਾਰੇ, ਸਾਹਿਬ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਬਾਰੇ, ਗੁਰੂ ਤੇਗ ਬਹਾਦਰ ਸਭ ਬਾਰੇ ਬਹੁਤ ਲਿਖਿਆ ਹੈ,
ਹੂੰ ਬਿਲਕੁਲ।
ਪਰ ਜੋ ਕੰਟਰੀਬਿਊਸ਼ਨ ਮਾਤਾ ਗੁਜਰੀ ਜੀ ਦਾ ਹੈ ਨਾ, ਉਹ ਕੰਟਰੀਬਿਊਸ਼ਨ ਉਹਨਾਂ ਲਿਖਿਆ ਨਹੀਂ ਗਿਆ।
ਹੂੰ
ਕਿ ਸੋਚ ਕੇ ਦੇਖੋ ਕਿ ਇੱਕ ਔਰਤ ਜਿਹਦਾ ਜਿਹਦਾ ਪਤੀ ਹੈ, ਗੁਰੂ ਤਾਂ ਸਾਡੇ ਉਹ ਗੁਰੂ ਉਹਨਾਂ ਲਈ ਵੀ ਨਹੀਂ, ਪਰ ਉਹਨਾਂ ਲਈ ਇੱਕ ਔਰਤ ਦੇ ਲਈ ਤਾਂ ਉਹ ਪਤੀ ਵੀ ਹੈ ਨਾ, ਉਹ ਸ਼ਹਾਦਤ ਲਈ ਜਾ ਰਹੇ ਹੈ ਔਰ ਉਹ ਖੁਸ਼ੀ-ਖੁਸ਼ੀ ਉਹਨਾਂ ਨੂੰ ਤੋਰ ਰਹੇ ਹੈ ਕਿ ਜਾਓ ਮਹਾਰਾਜ, ਇਸ ਜ਼ੁਲਮ ਦੇ ਖਿਲਾਫ ਜੇ ਕੋਈ ਲੜ ਸਕਦਾ ਤੇ ਤੁਸੀਂ ਲੜ ਸਕਦੇ ਹੋ, ਤੁਹਾਡੇ ਬਲ, ਔਰ ਇਹ ਪਤਾ ਹੈ ਕਿ ਵਾਪਸੀ ਨਹੀਂ ਆਉਣਾ ਹੁਣ ਇਹਨਾਂ ਨੇ, ਸ਼ਹਾਦਤ ਹੋਣੀ ਹੈ, ਔਰ ਸ਼ਹਾਦਤ ਲਈ ਤੋਰਿਆ।
ਹੂੰ ਜੀ। ਹੂੰ ਹੂੰ
ਫਿਰ ਉਸ ਪੁੱਤ ਨੂੰ ਤਿਆਰ ਕਿਵੇਂ ਕੀਤਾ ਹੋਣਾ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹ ਰੂਹ ਜਿਹੜੀ ਉਹ ਉਹ ਪੈਦਾ ਹੀ ਇਸ ਸੰਸਾਰ ਦੇ ਵਿੱਚ ਜ਼ੁਲਮ ਦੇ ਖਿਲਾਫ ਲੜਨ ਦੀ ਜਾਚ ਦੇਣ ਵਾਸਤੇ ਹੋਈ ਹੈ, ਉਹ ਮਾਂ ਦੇ ਤੌਰ ਤੇ ਉਹ ਪੁੱਤ ਨੂੰ ਕਿਵੇਂ ਤਿਆਰ ਕੀਤਾ ਹੋਣਾ। ਅਸੀਂ ਇਹ ਸੋਚਦੇ ਨਾ ਕਿ ਜਦੋਂ ਸਾਹਿਬਜ਼ਾਦੇ ਜੰਗ ਦੇ ਮੈਦਾਨ 'ਚ ਜਾ ਰਹੇ ਸੀਗੇ ਤੇ ਉਹ ਮਾਂ ਨੂੰ ਯਾਦ ਕਰਦੇ ਆ, ਤੇ ਪਰ ਧੰਨ ਹੈ ਮਾਤਾ ਗੁਜਰੀ ਜਿਹੜੀ ਆਪਦੇ ਪੁੱਤ ਨੂੰ ਵੀ ਤੋਰ ਰਹੀ ਹੈ ਕਿ ਉਹ ਕਦੇ ਉਹ ਕਦੇ ਅਨੰਦਪੁਰ ਸਾਹਿਬ ਹੈ ਤੇ ਕਦੇ ਪੌਂਟਾ ਸਾਹਿਬ ਜਾ ਕੇ ਜੰਗਾਂ ਲੜਦੇ।
ਹੂੰ
ਉਹ ਪੌਂਟਾ ਸਾਹਿਬ ਧੋਖੇ ਦਾ ਸ਼ਿਕਾਰ ਹੋਣਾ ਵਾਰ-ਵਾਰ ਵਾਰ-ਵਾਰ, ਔਰ ਪੌਂਟਾ ਸਾਹਿਬ ਤੋਂ ਅਨੰਦਪੁਰ ਸਾਹਿਬ ਆਉਂਦਾ, ਫਿਰ ਪਰਿਵਾਰ ਦਾ ਵਿਛੜਨਾ, ਪਰਿਵਾਰ ਦੇ ਵਿਛੜਨ ਤੋਂ ਪੁੱਤ ਮਾਛੀਵਾੜੇ ਦੇ ਜੰਗਲਾਂ 'ਚ ਪਿਆ, ਉੱਥੇ ਵੀ ਅਕਾਲ ਦੀ ਉਸਤਤ ਕਰ ਰਿਹਾ, ਤਾਂ ਉਹ ਅਪਬ੍ਰਿੰਗਿੰਗ ਕੀ ਹੈ ਨਾ, ਇਹ ਸਾਨੂੰ ਸਮਝਣਾ ਪਊਗਾ।
ਹੂੰ ਬਿਲਕੁਲ। ਹੂੰ ਹੂੰ
ਇੱਕ ਸੀਨ ਮੈਂ ਅਕਸਰ ਗੱਲ ਕਰਦਾ ਹੁੰਨਾ ਕਿ ਮੇਰੇ ਬੜੇ ਦਿਲ ਦੇ ਕਰੀਬ ਹੈ, ਮੈਂ ਕਈ ਵਾਰੀ ਇਹ ਸੋਚਦਾ ਕਿ ਕਿ ਡਿਸਿਪਲਿਨ ਦੀ ਕਿੱਡੀ ਕਲਾਸਿਕ ਐਗਜ਼ਾਮਪਲ ਹੈ ਕਿ ਜਦੋਂ ਅਨੰਦਪੁਰ ਸਾਹਿਬ ਤੋਂ ਪਰਿਵਾਰ ਵਿਛੋੜਾ ਹੁੰਦਾ ਤੇ ਬਾਬਾ ਅਜੀਤ ਸਿੰਘ ਕਮਾਨ ਸੰਭਾਲ ਰਹੇ ਇੱਕ ਪਾਸੋਂ, ਔਰ ਛੋਟੇ ਸਾਹਿਬਜ਼ਾਦੇ ਜਿਹੜੇ ਆ ਉਹਨਾਂ ਨੂੰ ਉਹਨਾਂ ਦੇ ਨਾਲ ਮਾਤਾ ਗੁਜਰੀ ਜੀ ਨੇ ਔਰ ਬਾਕੀ ਸਿੰਘ, ਹਾਲੇ ਵਿਛੜਿਆ ਨਹੀਂ ਹੈ ਪਰਿਵਾਰ, ਹਾਲੇ ਸਰਸਾ ਨਦੀ ਦੇ ਕੰਢੇ ਤੇ ਪਹੁੰਚੇ ਨਹੀਂ ਹੈ, ਔਰ ਕਿਵੇਂ ਵਿਉਂਤਬੰਦੀ ਕੀਤੀ ਜਾਂਦੀ ਹੈ ਕਿ ਪਿੱਛੇ ਬਾਬਾ ਅਜੀਤ ਸਿੰਘ ਨੇ, ਕਿਉਂਕਿ ਪਿੱਛੋਂ ਅਟੈਕ ਹੋ ਜਾਂਦਾ ਤੇ ਬਾਬਾ ਅਜੀਤ ਸਿੰਘ ਉਹ ਪਹਾੜੀ ਰਾਜਿਆਂ ਦੀਆਂ ਫੌਜਾਂ ਆ ਜਾਂਦੀਆਂ, ਉਹਨਾਂ ਦੇ ਨਾਲ ਲੜ ਰਹੇ ਆ, ਉਧਰੋਂ ਮੁਗਲਾਂ ਨੇ ਅਟੈਕ ਕੀਤਾ ਤੇ ਸਰਸਾ ਨਦੀ ਦੇ ਕੰਢੇ ਹੁਣ
ਜੀ। ਹੂੰ ਹੂੰ ਹੂੰ
ਉੱਥੇ ਪਰਿਵਾਰ ਵਿਛੜ ਗਿਆ
ਜੀ,
ਤੇ ਮਹਾਰਾਜ ਆਸਾਂ ਦੀ ਵਾਰ ਦੇ ਦੀਵਾਨ ਲਾਉਂਦੇ ਆ ਉੱਥੇ।
ਹੂੰ
ਇਹ ਕਿੱਡੀ ਵੱਡੀ ਗੱਲ ਹੈ ਕਿ ਕਿ ਉਹ ਇਸ ਸਿਚੁਏਸ਼ਨ 'ਚ ਵੀ ਉਸ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਨੇ, ਉੱਥੇ ਵੀ ਉਹ ਆਸਾ ਦੀ ਵਾਰ ਦੇ ਦੀਵਾਨ ਲਾਏ ਜਾ ਰਹੇ ਹੈ।
ਹੂੰ
ਜਦੋਂ ਮੈਂ ਫਤਿਹਗੜ੍ਹ ਸਾਹਿਬ ਵੱਲ ਆਉਣਾ, ਸਰਹੰਦ ਵੱਲ ਆਉਣਾ, ਤਾਂ ਮੈਨੂੰ ਇਹ ਲੱਗਦਾ ਹੈ ਕਿ ਧੰਨ ਮਾਤਾ ਗੁਜਰੀ ਜੀ, ਦਾਦੀ ਤੇ ਪੋਤਿਆਂ ਦਾ ਜਿਹੜਾ ਪਿਆਰ ਹੈ, ਜਿਹੜਾ ਜੋ ਨਹੁੰ ਨਾਲੋਂ ਜਿਹੜਾ ਉਹ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਤੇ ਦਾਦਾ ਦਾਦੀ ਤਾਂ ਨਾ ਪੋਤੇ ਪੋਤੀਆਂ ਬਿਨਾਂ ਇੱਕ ਪਲ ਜਿਹੜਾ ਉਹ ਉਹ ਵਿਛੋੜਾ ਤਾਂ ਬਹੁਤ ਦੂਰ ਦੀ ਗੱਲ ਹੈ, ਉਹਨਾਂ ਨੂੰ ਬੁਖਾਰ ਵੀ ਤਾਪ ਵੀ ਚੜ੍ਹ ਜੇ ਤੇ ਉਹ ਬਹੁਤ ਦੁਖੀ ਹੋ ਜਾਂਦੇ, ਪਰੇਸ਼ਾਨ ਹੁੰਦੇ ਆ।
ਹੂੰ ਜੀ,
ਹੁਣ ਠੰਡੇ ਬੁਰਜ ਦੇ ਵਿੱਚ ਉਹਨਾਂ ਨੂੰ ਭਰੋਸਾ ਵੀ ਦੇ ਰਹੇ ਆ, ਦਿਲਾਸਾ ਵੀ ਦੇ ਰਹੇ ਆ ਤੇ ਤਿਆਰ ਵੀ ਕਰ ਰਹੇ ਆ
ਮੋਟੀਵੇਸ਼ਨ ਦੇ ਰਹੇ ਨੇ
ਕਿ ਉਹਨਾਂ ਨੂੰ ਪਤਾ ਹੈ ਕਿ ਹੁਣ ਅੱਗੇ ਕੀ ਹੋਣਾ, ਉਹਨਾਂ ਨੂੰ ਪਤਾ ਹੈ ਕਿ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਣਾ ਹੈ, ਤੇ ਉਹ ਉਹਨਾਂ ਨੂੰ ਤਿਆਰ ਕਰ ਰਹੇ ਹੈ ਕਿ ਉਸੇ ਰਾਹ ਦੇ ਪੰਧੀ ਬਣਨਾ ਜਿੱਥੇ ਤੁਹਾਡੇ ਦਾਦਾ ਜੀ ਚੱਲੇ ਹੈ, ਜਿੱਥੇ ਤੁਹਾਡੇ ਪਿਤਾ ਜੀ ਚੱਲ ਰਹੇ ਹੈ, ਜਿਸ ਸੱਚ ਦੇ ਮਾਰਗ ਦੀ ਉਹ ਗੱਲ ਕਰ ਰਹੇ ਹੈ, ਜਿਸ ਅਕਾਲ ਦੇ ਹੁਕਮ ਦੀ ਉਹ ਗੱਲ ਕਰਦੇ ਹੈ।
ਹੂੰ ਹੂੰ
ਤੇ ਫਿਰ ਮੈਂ ਇਹ ਸੋਚਦਾ ਕਿ ਕਿਆ ਪਾਤਸ਼ਾਹ ਸਾਹਿਬਜ਼ਾਦੇ ਨੇ ਕਿ ਉਹ ਇਹ ਵਿਉਂਤ ਘੜਦੇ ਆ ਕਿ ਦਰਵਾਜ਼ਾ ਛੋਟਾ ਰੱਖਿਆ ਜਾਵੇ, ਹਨਾ, ਕਿ ਕਿ ਉਹ ਸਿਰ ਝੁਕਾਣਗੇ, ਕਿਉਂਕਿ ਊਂ ਤਾਂ ਪਤਾ ਹੈ ਕਿ ਗੁਰੂ ਗੋਬਿੰਦ ਦੇ ਲਾਲ ਇਹਨਾਂ ਨੇ ਸੀਸ ਨਹੀਂ ਝੁਕਾਉਣਾ, ਤਰੀਕੇ ਨਾਲ ਝੁਕਾਇਆ ਜਾਵੇ।
ਹੂੰ ਨਿਉ ਕੇ ਆਉਣਗੇ ਅੰਦਰ,
ਤੇ ਮੇਰੇ ਮਹਾਰਾਜ ਦੇ ਲਾਲ ਜੁੱਤੀ ਪਹਿਲਾਂ ਮੂਹਰੇ ਕਰਕੇ ਉਹਨੂੰ ਦੱਸਦੇ ਐ ਸੂਬੇ ਸਰਹੰਦ ਨੂੰ ਕਿ ਇਹ ਤੇਰੀ ਔਕਾਤ ਹੈ, ਤੇ ਅਸੀਂ ਬੇਖੌਫ ਨਿਡਰ ਉਸ ਗੁਰੂ ਗੋਬਿੰਦ ਸਿੰਘ ਦੇ ਲਾਲ ਆ।
ਹੂੰ
ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਦਿਨ ਨਾ, ਮੈਂ ਵਾਰ-ਵਾਰ ਇਹ ਕਹਿਣਾ, ਮੈਂ ਅੱਜ ਸਾਡਾ ਇੱਕ ਫੈਮਿਲੀ ਗਰੁੱਪ ਹੈ, ਮੈਂ ਉਹਦੇ 'ਚ ਵੀ ਆਪਦੇ ਸਾਰੇ ਕਜ਼ਨਸ ਨੂੰ, ਸਾਰੇ ਸਾਰੀਆਂ ਭੂਆ ਮਾਮੇ ਤਾਏ ਚਾਚੇ ਉਹਦੇ 'ਚ ਮੈਂ ਉਹਨਾਂ ਨੂੰ ਪਾਇਆ ਕਿ ਯਾਰ ਆਪਾਂ ਕ੍ਰਿਸਮਸ ਵੀ ਆਉਣੀ ਹੈ, ਨਵਾਂ ਸਾਲ ਵੀ ਆਉਣਾ ਹੈ, ਆਹ ਦਿਨਾਂ ਦੇ ਵਿੱਚ ਮਟੀਰੀਅਲਿਸਟਿਕ ਤੌਰ ਦੇ ਉੱਤੇ ਅਸੀਂ ਪਾਰਟੀਆਂ ਦੇ ਦਿਨ ਹੁੰਦੇ ਆ, ਹਨਾ, ਪਰ ਪੋਹ ਦੇ ਮਹੀਨੇ 'ਚ ਘੱਟੋ ਘੱਟ ਆਹ ਪੰਦਰਾਂ ਦਿਨ, ਤੁਸੀਂ ਇਕੱਤੀ ਨੂੰ ਭਾਵੇਂ ਜਸ਼ਨ ਮਨਾ ਲਿਓ ਨਵੇਂ ਸਾਲ ਦਾ, ਤੀਹ ਤੱਕ, ਪੰਦਰਾਂ ਤੋਂ ਤੀਹ ਤੱਕ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਯਾਦ ਕਰੋ।
ਹੂੰ ਜੀ
ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਉਸ ਸਰਬੰਸ ਵਾਰਨ ਦੀ ਕੁਰਬਾਨੀ ਨੂੰ ਯਾਦ ਕਰੋ।
ਹੂੰ
ਇਹ ਤੁਹਾਡੇ ਅੰਦਰ ਹੈ ਇੱਕ ਨਾ।
ਮਾਫ ਕਰਨਾ, ਮੈਂ ਤੁਹਾਨੂੰ ਵਿੱਚ ਟੋਕ ਰਹੀ ਹਾਂ।
ਜੀ ਜੀ
ਜਦੋਂ ਦੇ ਤੁਸੀਂ ਗੱਲ ਕਰ ਰਹੇ ਹੋ ਗੁਰੂ ਸਾਹਿਬ ਦੀ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦੀ, ਮੈਂ ਤੁਹਾਨੂੰ ਕਦੀ ਇੰਨਾ ਇਮੋਸ਼ਨਲ ਨਹੀਂ ਦੇਖਿਆ, ਪਰ ਅੱਜ ਤੁਹਾਡੀਆਂ ਅੱਖਾਂ ਭਰ ਰਹੀਆਂ ਨੇ।
ਨਹੀਂ, ਇਮੋਸ਼ਨਲ, ਇਹ ਇਮੋਸ਼ਨ ਨਹੀਂ ਹੈ, ਮੈਂ ਤੁਹਾਨੂੰ ਕਹਿਣਾ ਕਿ ਵਿਰਾਗ ਹੁੰਦਾ ਹੈ।
ਹੂੰ
ਅਸੀਂ ਰਜਾਈਆਂ 'ਚ ਸੌਣਾ ਹੈ ਹੁਣ, ਹਨਾ, ਅਸੀਂ ਸਵੇਰੇ ਗਰਮ ਪਾਣੀ ਨਾਲ ਨਹਾਉਣਾ ਹੈ, ਹੁਣ ਵੀ ਆ ਗਰਮ ਕੱਪੜੇ ਪਾਏ, ਮਾੜੀ ਜਿਹੀ ਜੇ ਠੰਡ ਹੋ ਵੀ ਗਈ ਤਾਂ ਤੁਰੰਤ ਆਪਾਂ ਕਵਾਂਗੇ ਯਾਰ ਕੋਈ ਜੈਕਟ ਦੇ ਦਿਓ, ਕੁਛ ਦੇ ਦਿਓ।
ਹੂੰ
ਥੋੜ੍ਹਾ ਜਿਹਾ ਧਿਆਨ ਲਿਜਾਣਾ ਚਾਹੀਦਾ ਸਾਨੂੰ, ਥੋੜ੍ਹਾ ਜਿਹਾ ਇੱਕ ਵਾਰੀ ਇਹ ਸੋਚ ਕੇ ਦੇਖੀਏ, ਆਪ ਅਸੀਂ ਅਹਿਸਾਸ ਕਰਕੇ ਦੇਖੀਏ ਕਿ ਉਹ ਤਿੰਨ ਰਾਤਾਂ ਠੰਡੇ ਬੁਰਜ 'ਚ ਕੈਸੀਆਂ ਹੋਣਗੀਆਂ।
ਬਿਲਕੁਲ।
ਇੱਕ ਸਕਿੰਟ ਲਈ ਜਦੋਂ ਸਾਡੇ ਤੋਂ, ਹੁਣ ਤਾਂ ਇਹ ਹੈ ਕਿ ਹੁਣ ਆਬਾਦੀ ਬਹੁਤ ਹੋ ਗਈ, ਉਹ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਫਤਿਹ ਕਰਦੇ ਤਾਂ ਸਭ ਕੁਝ ਢਾਹ ਦਿੱਤਾ ਜਾਂਦਾ ਹੈ।
ਹੂੰ
ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਦਾ ਮਤਲਬ ਨਾ ਉਹ ਇਕੱਲਾ ਮੁਹਾਵਰਾ ਨਹੀਂ ਸੀ, ਫਿਜ਼ੀਕਲੀ ਵੀ ਉਹ ਸਾਰਾ ਢਾਇਆ ਗਿਆ ਸੂਬੇ ਸਰਹੰਦ ਦਾ ਸਾ ਜੋ ਕੁਛ ਉਹਨੇ ਬਣਾਇਆ। ਤੇ ਜਿਹੜਾ ਠੰਡਾ ਬੁਰਜ ਹੁਣ ਜਿੱਥੇ ਹੈ ਉੱਥੇ ਕਿਹਾ ਜਾਂਦਾ ਕਿ ਨੇੜੇ ਨਦੀ ਵਗਦੀ ਸੀ।
ਹੂੰ
ਤਾਂ ਸੋਚੋ ਕਿ ਉਹ ਉਹ ਠੰਡ ਦੇ ਉਹ ਦਿਨ, ਪੋਹ ਦੀਆਂ ਉਹ ਰਾਤਾਂ, ਧੁੰਦ ਕਿੰਨੀ ਹੁੰਦੀ ਹੈ।
ਬਿਲਕੁਲ।
ਔਰ ਜੇ ਟੈਂਪਰੇਚਰ ਅੱਜ ਕੱਲ੍ਹ ਇੰਨੇ ਪੋਲਿਊਸ਼ਨ 'ਚ ਤਿੰਨ ਚਾਰ ਡਿਗਰੀ, ਉਦੋਂ ਮਾਈਨਸ 'ਚ ਸ਼ਾਇਦ ਹੁੰਦਾ ਹੋਵੇ, ਮਾਈਨਸ ਵਨ ਟੂ ਤੱਕ ਵੀ ਪਹੁੰਚ ਜਾਂਦਾ ਹੋਵੇ।
ਹੂੰ ਜੀ।
ਤੇ ਛੇ ਤੇ ਨੌ ਸਾਲ ਦੀ ਉਮਰ ਕੀ ਉਮਰ ਹੁੰਦੀ ਹੈ?
ਬਿਲਕੁਲ।
ਪਰ ਕਿਉਂਕਿ ਉਹ ਇਸ ਵੇਲਰ ਦੇ ਨਾਲ ਲੜੇ ਤਾਂ ਉਹ ਸਾਡੇ ਬਾਬੇ ਨੇ, ਉਹ ਬਾਲ ਨਹੀਂ ਹੈਗੇ ਸਾਡੇ, ਤਾਂ ਅਸੀਂ ਬਾਬੇ ਕਹਿੰਦੇ।
ਹੂੰ
ਤਾਂ ਇਹ ਇਮੋਸ਼ਨ, ਮਤਲਬ ਇਹ ਇਮੋਸ਼ਨ ਹੋਣਾ ਚਾਹੀਦਾ, ਇਹ ਸਾਰਿਆਂ 'ਚ ਹੋਣਾ ਚਾਹੀਦਾ। ਜਿਹੜਾ ਕੋਈ ਮੈਨੂੰ ਸੁਣ ਰਿਹਾ ਉਹ ਆਪਦੇ ਬੱਚਿਆਂ ਵੱਲ, ਮੇਰਾ ਹੁਣ ਬੱਚਾ ਤਿੰਨ ਸਾਲ ਦਾ ਹੈ, ਛੋਟਾ ਹੈ, ਅਸੀਂ ਮਤਲਬ ਹੁਣ ਮਾੜੀ ਜਿਹੀ ਵੀ ਠੰਡ ਹੋਈ ਹੈ ਤਾਂ ਉਹਨੂੰ ਨਾਲ ਘੁੱਟ ਕੇ ਜੱਫੀ ਪਾ ਲੈਂਦੇ ਹਾਂ, ਕੰਬਲ ਦਿੰਦੇ ਹਾਂ। ਤੇ ਉਹ ਕਿਹਦੇ ਪਿੱਛੇ ਕਰਕੇ ਗਏ? ਉਹ ਸ਼ਹਾਦਤਾਂ ਤੁਹਾਡੇ ਪਰਿਵਾਰਾਂ ਪਿੱਛੇ, ਤੁਹਾਡੇ ਪਿੱਛੇ ਹੋਈਆਂ ਹਨਾ, ਇਸ ਇਸ ਮੁਲਕ ਦੇ ਹਰ ਬਸ਼ਿੰਦੇ ਖਾਤਰ ਹੋਈਆਂ, ਉਹ ਇਕੱਲੇ ਸਿੱਖਾਂ ਵਾਸਤੇ ਥੋੜ੍ਹੀ ਸ਼ਹਾਦਤ ਹੋਈ ਹੈ।
ਹੂੰ
ਤੁਸੀਂ ਅੱਜ ਸਾਰੇ ਹੀ ਸਾਰਿਆਂ ਦੇ ਮਗਰ ਖਾਨ ਤੇ ਮੁਹੰਮਦ ਪਵਿੱਤਰ ਨਾਮ ਨੇ, ਮੈਂ ਉਹ ਗੱਲ ਨਹੀਂ ਕਰਨਾ ਚਾਹੁੰਦਾ, ਪਰ ਜਿਸ ਤਰੀਕੇ ਨਾਲ ਧਰਮ ਪਰਿਵਰਤਨ ਹੋ ਰਹੇ ਸੀ, ਜਿਵੇਂ ਜ਼ੁਲਮ ਹੋ ਰਿਹਾ ਸੀਗਾ, ਜਾਂ ਤੁਸੀਂ ਮਾਰ ਦਿੱਤੇ ਜਾਂਦੇ ਜਾਂ ਕਨਵਰਟ ਕਰ ਦਿੱਤੇ ਜਾਂਦੇ, ਤੁਹਾਡੀ ਹਸਤੀ ਨਹੀਂ ਹੋਣੀ ਸੀ।
ਜੀ। ਹੂੰ ਬਿਲਕੁਲ।
ਤਾਂ ਉਹ ਗੁਰੂ ਦੇ ਲਾਲਾਂ ਦੀ ਉਸ ਸ਼ਹਾਦਤਾਂ ਨੇ ਉਹ ਮੋੜ ਦਿੱਤਾ, ਉਹ ਠੱਲ ਪਾਈ। ਔਰ ਦੂਜਾ ਅਕਸਰ ਇਹ ਵੀ ਗੱਲ ਹੁੰਦੀ ਹੈ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ, ਗੁਰੂ ਸਾਹਿਬ ਜਦੋਂ ਮਾਧੋ ਦਾਸ ਬੈਰਾਗੀ ਨੂੰ ਬੰਦਾ ਸਿੰਘ ਬਹਾਦਰ ਬਣਾ ਕੇ ਤੋਰਦੇ ਹੈ, ਤਾਂ ਉਹ ਸਿਰਫ ਇਹ ਨਹੀਂ ਸੀਗਾ, ਉਹ ਬਦਲਾ ਨਹੀਂ ਸੀਗਾ ਕਿ ਇੱਥੇ ਆ ਕੇ, ਹਾਂ ਉਹਨਾਂ ਦੇ ਅੰਦਰ ਕਹਿੰਦੇ ਕਿ ਇਹ ਦਰਦ ਜ਼ਰੂਰ ਸੀਗਾ ਕਿ ਮੇਰੇ ਪਾਤਸ਼ਾਹ ਦੇ ਲਾਲ ਸ਼ਹੀਦ ਕੀਤੇ ਗਏ ਹੈ, ਪਰ ਇੱਕ ਉਹ ਜ਼ੁਲਮ ਦੀ ਜਿਹੜੇ ਜਿਹੜਾ ਲੋਕਾਈ ਦੇ ਉੱਤੇ ਜ਼ੁਲਮ ਹੋ ਰਿਹਾ ਸੀ ਉਹਦੇ ਖਿਲਾਫ ਇੱਕ ਲੜਾਈ ਤੇ ਜੰਗ ਸੀ, ਜਿਹਦਾ ਜਿਹਦਾ ਫਿਰ ਜਵਾਬ ਦਿੱਤਾ ਹੈ ਗੁਰੂ ਦੀਆਂ ਫੌਜਾਂ ਨੇ, ਹਨਾ।
ਹੂੰ ਬਿਲਕੁਲ।
ਸੋ ਇਸ ਕਰਕੇ ਇਮੋਸ਼ਨਸ ਸਿਮਰਨ ਹੋ ਜਾਂਦੇ ਆ। ਮੈਂ ਹਰ ਸਾਲ ਇਹਨਾਂ ਦਿਨਾਂ ਦੇ ਵਿੱਚ ਇਹ ਮਹਿਸੂਸ ਕਰਦਾ, ਤੁਸੀਂ ਤੁਸੀਂ ਨਾ ਮਹਿਸੂਸ ਕਰਕੇ ਦੇਖੋ, ਤੁਹਾਨੂੰ
ਹੂੰ
ਇਹ ਅਹਿਸਾਸ ਹੋਊਗਾ ਕਿ ਤੁਹਾਡੇ ਆਸੇ-ਪਾਸੇ ਸਾਹਿਬਜ਼ਾਦੇ ਹੈਗੇ ਆ।
ਬਿਲਕੁਲ।
ਤੁਸੀਂ ਜਾਓ ਫਤਿਹਗੜ੍ਹ ਸਾਹਿਬ ਸਰਹੰਦ ਦੀ ਧਰਤੀ ਤੇ ਇਹਨਾਂ ਦਿਨਾਂ ਜਾਓ ਤੇ ਮਹਿਸੂਸ ਕਰਕੇ ਦੇਖੋ, ਤੁਸੀਂ ਉੱਥੇ ਬੈਠੋ, ਪਾਠ ਕਰੋ, ਤੁਸੀਂ ਠੰਡੇ ਬੁਰਜ ਦੇ ਨੇੜੇ ਖੜ੍ਹ ਕੇ ਦੇਖੋ, ਤੁਸੀਂ ਉਹਨੂੰ ਅਹਿਸਾਸ ਕਰਕੇ ਦੇਖੋ।
ਹੂੰ
ਬਹੁਤ ਬਹੁਤ ਵੱਡੀ ਗੱਲ ਹੈ ਇਹ ਕਿ ਕਿਸੇ ਮਨੁੱਖੀ ਰੂਪ ਚ ਆਏ ਕਿਸੇ ਅਵਤਾਰ ਦੇ ਅਗਾਂਹ ਬੱਚਿਆਂ ਦੇ ਵਿੱਚ ਵੀ ਉਹ ਉਸ ਤਰ੍ਹਾਂ ਦਾ ਵੈਲਰ ਪੈਦਾ ਹੋਇਆ, ਉਸ ਤਰ੍ਹਾਂ ਦੀ ਬਹਾਦਰੀ। ਬਹੁਤ ਛੋਟਾ ਸ਼ਬਦ ਹੈ ਇਹ, ਇਹ ਉਹ ਅਕਾਲ ਪੁਰਖ ਦੇ ਹੀ ਅੱਗੋਂ ਵਾਰਸ ਸੀਗੇ ਨਾ।
ਹੂੰ ਰੱਬੀ ਰੂਹਾਂ ਸੀ ਉਹ।
ਤਾਂ ਸਿਰਫ ਰੱਬੀ ਰੂਹ ਹੋਣਾ ਕਾਫੀ ਨਹੀਂ ਹੈ, ਬਹੁਤ ਬਹੁਤ ਰੱਬੀ ਰੂਹਾਂ ਆਈਆਂ ਦੁਨੀਆ ਤੇ।
ਹੂੰ
ਸੋ ਮੈਨੂੰ ਲੱਗਦਾ ਕਿ ਇਹ ਗੁਰੂ ਸਾਹਿਬ ਦੀ ਪਰਿਵਾਰ ਦੀ ਕੁਰਬਾਨੀ, ਗੁਰੂ ਸਾਹਿਬ ਦਾ ਆਪਣਾ ਜੀਵਨ, ਇਹ ਤੁਹਾਡੇ ਜੀਵਨ ਨੂੰ ਤਬਦੀਲ ਕਰਦਾ। ਸੋ ਮੇਰੀ ਤਾਂ ਸਾਰਿਆਂ ਨੂੰ ਇਹ ਗੁਜ਼ਾਰਿਸ਼ ਹੈ ਕਿ ਇਹਨਾਂ ਦਿਨਾਂ 'ਚ ਪੰਦਰਵਾੜਾ ਜਿਹੜਾ ਘੱਟੋ ਘੱਟ ਦਿਨ 'ਚ ਇੱਕ ਵਾਰੀ ਸਾਹਿਬਜ਼ਾਦਿਆਂ ਨੂੰ, ਗੁਰੂ ਸਾਹਿਬ ਨੂੰ ਯਾਦ ਕਰੋ।
ਹੂੰ
ਹਰ ਇੱਕ ਮੋਮੈਂਟ, ਹਰ ਇੱਕ ਪਲ ਉਸ ਇਤਿਹਾਸ ਦਾ ਤੁਹਾਨੂੰ ਇੰਨਾ ਕੁਝ ਸਿਖਾਉਂਦਾ ਹੈ ਤੁਹਾਡੇ ਜੀਵਨ 'ਚ ਕਿ ਜੇ ਉਹ ਡੋਲ ਜਾਂਦੇ, ਜੇ ਮਾਤਾ ਗੁਜਰ ਕੌਰ ਜੀ ਡੋਲ ਜਾਂਦੇ, ਸੋਚੋ ਜੇ ਉਹ ਕਹਿੰਦੇ ਨਹੀਂ ਮੇਰੇ ਪੋਤਿਆਂ ਨੂੰ ਕੁਛ ਨਾ ਕਿਹੋ, ਜੋ ਕਹੋਗੇ ਅਸੀਂ ਮਨਜ਼ੂਰ ਹੈ, ਪਰ ਉਹਨਾਂ ਨੇ ਨਹੀਂ, ਉਹ ਉਹ ਗੁਰੂ ਗੋਬਿੰਦ ਦੀ ਮਾਂ ਸੀ, ਉਹ ਗੁਰੂ ਤੇਗ ਬਹਾਦਰ ਦੀ ਪਤਨੀ ਸੀ।
ਹੂੰ ਬਿਲਕੁਲ। ਹੂੰ
ਉਹ ਉਹ ਜਦੋਂ ਉਹਨਾਂ ਨੇ ਗਲ ਨਾਲ ਵੀ ਲਾਇਆ, ਹਾਲਾਂਕਿ ਉਹ ਫਿਕਸ਼ਨ ਹੀ ਹੋਣੀ ਹੈ, ਚਾਰ ਸਾਹਿਬਜ਼ਾਦੇ ਫਿਲਮ ਦਾ ਇੱਕ ਸੀਨ ਹੈ ਕਿ ਜਿੱਥੇ ਉਹ ਕਹਿੰਦੇ ਆ ਕਿ ਮਾਰ ਥੋੜ੍ਹੀ ਦੇਣਗੇ, ਹਨਾ, ਤੇ ਉਹ ਫਿਰ ਉਹ ਆਪਸ 'ਚ ਅੱਖਾਂ 'ਚ ਇਸ਼ਾਰੇ ਕਰਦੇ ਸਾਹਿਬਜ਼ਾਦੇ ਦਿਖਾਏ ਜਦੋਂ ਦਾਦੀ ਨੂੰ ਮਿਲ ਰਹੇ ਆ, ਵੀ ਉਹ ਆਪਸ 'ਚ ਇਸ਼ਾਰੇ ਕਰ ਰਹੇ ਵੀ ਉਹ ਬੱਚੇ ਕਹਿ ਰਹੇ ਅਸੀਂ ਦਾਦੀ ਤੋਂ ਲੁਕੋ ਰੱਖੀਏ ਤੇ ਦਾਦੀ ਨੂੰ ਲੱਗ ਰਿਹਾ ਮੈਂ ਬੱਚਿਆਂ ਤੋਂ ਲੁਕੋ ਰੱਖਾਂ।
ਜੀ। ਹੂੰ ਹੂੰ
ਪਰ ਅਖੀਰ ਜਿਵੇਂ ਆਪਾਂ ਅਸੀਂ ਘੋੜੀਆਂ ਗਾਉਣੇ ਆ, ਸੋਚੋ ਤੁਸੀਂ ਕਿਆ ਕੌਮ ਸਿਰਜੀ ਵਾਜਾਂ ਵਾਲੇ ਨੇ।
ਹੂੰ ਬਿਲਕੁਲ।
ਮਤਲਬ ਇੱਕ ਪਾਸੇ ਦੁਨੀਆ ਦੀਆਂ ਕੋਈ ਸ਼ਹਾਦਤਾਂ ਨੇ ਤਾਂ ਉੱਥੇ ਵੈਣ ਪਾਏ ਜਾਂਦੇ ਆ, ਇੱਥੇ ਘੋੜੀਆਂ ਗਾਈਆਂ ਜਾਂਦੀਆਂ, ਮੇਰੇ ਲਾਲਾਂ ਦੀਆਂ ਘੋੜੀਆਂ ਗਾਓ ਜੀ, ਹਨਾ।
ਹੂੰ ਜੀ। ਹੂੰ
ਕਿ ਉਹ ਕਹਿੰਦੇ ਆ ਕਿ ਉਹ ਉਹ ਕਲਗੀ ਲਾ ਕੇ ਅਸੀਂ ਇਹ ਇਮੇਜਿਨ ਕਰਦੇ ਹਾਂ ਕਿ ਉਹ ਮੌਤ ਨੂੰ ਲਾੜੀ ਵਿਆਹੁਣ ਚੱਲੇ ਆ।
ਹੂੰ ਬਿਲਕੁਲ।
ਤੇ ਇਸ ਕਰਕੇ ਇਹਨਾਂ ਦਿਨਾਂ 'ਚ ਖਾਸ ਤੌਰ ਤੇ ਮੇਰੀ ਸਾਰਿਆਂ ਨੂੰ ਬੇਨਤੀ ਗੁਜ਼ਾਰਿਸ਼ ਹੈ ਕਿ ਤੁਸੀਂ ਥੋੜ੍ਹਾ ਥੋੜ੍ਹਾ ਟਾਈਮ ਜ਼ਰੂਰ ਕੱਢੋ। ਇਹਨਾਂ ਦਿਨਾਂ 'ਚ ਪੰਦਰਵਾੜਾ ਸਮਾਗਮ ਫਤਿਹਗੜ੍ਹ ਸਾਹਿਬ ਤੋਂ ਲਾਈਵ ਆ ਰਹੇ ਹੋ, ਤੁਸੀਂ ਆਪਦੇ ਘਰਾਂ 'ਚ ਅੱਧਾ ਪੌਣਾ ਘੰਟਾ ਬੈਠ ਕੇ ਆਪਦੇ ਪਰਿਵਾਰ ਨਾਲ ਸ਼ਾਮ ਨੂੰ ਕੱਢ ਲਓ ਅੱਧਾ ਘੰਟਾ।
ਹੂੰ
ਬੱਚਿਆਂ ਨੂੰ ਜ਼ਰੂਰ ਦੱਸੋ ਔਰ ਕੋਸ਼ਿਸ਼ ਕਰੋ ਕਿ ਆਪਦੇ ਬੱਚਿਆਂ ਨੂੰ ਲੈ ਕੇ ਜ਼ਰੂਰ ਜਾਓ। ਜੇ ਲੈ ਕੇ ਨਹੀਂ ਜਾਓਗੇ, ਉਹਨਾਂ ਨੂੰ ਛੋਟੀ ਉਮਰ ਦੇ ਬੱਚਿਆਂ ਨੂੰ ਲਿਜਾਓ, ਸਬਕੌਂਸ਼ੀਅਸ ਮਾਈਂਡ 'ਚ ਬੈਠਦਾ ਉਹਨਾਂ ਦੇ।
ਹੂੰ ਬਿਲਕੁਲ।
ਪਿਛਲੇ ਪੰਜ ਸੱਤ ਸਾਲ ਤੋਂ ਬਹੁਤ ਤਬਦੀਲੀ ਆਈ ਹੈ, ਲੋਕਾਂ 'ਚ ਬਹੁਤ ਫਰਕ ਪਿਆ, ਉਹ ਲਿਜਾਣ ਲੱਗ ਗਏ ਬੱਚਿਆਂ ਨੂੰ, ਆਪ ਜਾਣ ਲੱਗ ਗਏ। ਟਰਾਲੀਆਂ 'ਤੇ ਹੁੱਲੜਬਾਜ਼ੀ ਨਾ ਕਰੋ। ਇਹ ਇਹ ਬਹੁਤ ਵੱਡੇ ਇੱਕ ਸਾਡੇ ਲਈ ਇਕੱਲੀ ਹਿਸਟੋਰੀਕਲ ਗੱਲ ਨਹੀਂ ਹੈ, ਬਟ ਸਾਡੇ ਆਉਣ ਵਾਲੇ ਭਵਿੱਖ ਲਈ ਵੀ ਇਹ ਲਾਜ਼ਮੀ ਗੱਲ ਹੈ।
ਹੂੰ ਜੀ।
ਉਸ ਉਹ ਉਸ ਕੰਧ ਨੂੰ ਜਾ ਕੇ ਸੀਸ ਨਵਾ ਕੇ ਮਹਿਸੂਸ ਕਰੋ ਜਾ ਕੇ ਕਿ ਕਿਵੇਂ ਉਹ ਲਾਲ ਜਪਜੀ ਸਾਹਿਬ ਦਾ ਪਾਠ ਕਰਦੇ ਰਹੇ ਜਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ ਹੋਣਗੇ ਜਿਸ ਵੇਲੇ ਉਹਨਾਂ ਨੂੰ ਨੀਹਾਂ 'ਚ ਚਿਣਿਆ ਜਾ ਰਿਹਾ ਸੀਗਾ, ਤੇ ਉਹ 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 ਕੰਧ ਡਿੱਗ ਪਈ ਤੇ ਸਵਾਸ ਚੱਲ ਰਹੇ ਸੀ ਅਜੇ ਸਾਹਿਬਜ਼ਾਦਿਆਂ ਦੇ।
ਹੂੰ ਹੂੰ
ਤੇ ਇੰਨਾ ਜ਼ਾਲਮ ਉਹ ਸੂਬਾ ਸੀਗਾ ਕਿ ਉਹਨੇ ਉਹਨੇ ਇਸ਼ਾਰਾ ਕੀਤਾ ਕਿ ਹੁਣ ਕਟਾਰ ਦੇ ਨਾਲ ਇਹਨਾਂ ਦੀਆਂ ਨਬਜ਼ਾਂ ਕੱਟ ਦਿੱਤੀਆਂ ਜਾਣ, ਤੇ ਫਿਰ ਖੂਨ ਵਹਿ ਵਹਿ ਕੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ।
ਹੂੰ ਜੀ
ਸੋ ਇਹ ਇਹ ਜ਼ਾਹਿਰ ਜਿਹੀ ਗੱਲ ਹੈ ਸਿਮਰਨ ਕਿ ਤੁਸੀਂ ਆਓ ਜਾਂ ਮੈਂ ਆ, ਜੇ ਆਪਾਂ ਨੂੰ ਦੱਸਣ 'ਚ ਇੰਨਾ ਔਖਾ ਲੱਗ ਰਿਹਾ ਤੇ ਤੁਸੀਂ ਸੋਚੋ ਜਦੋਂ ਵਾਪਰ ਰਿਹਾ ਹੋਊਗਾ ਉਹ ਕੈਸਾ ਮੰਜ਼ਰ ਹੋਊ।
ਹੂੰ ਕਦੀ ਕਦੀ ਅਸੀਂ ਇਹ ਸੋਚਦੇ ਹੁੰਦੇ ਹਾਂ ਸਰ ਕਿ ਮਤਲਬ ਛੋਟੇ ਬੱਚੇ ਹੁੰਦੇ ਨੇ, ਆਪਾਂ ਕੋਈ ਗੱਲ ਉਹਨਾਂ ਤੋਂ ਮਨਵਾਉਣੀ ਹੋਵੇ, ਆਪਾਂ ਉਹਨਾਂ ਨੂੰ ਟੋਫੀ, ਚਾਕਲੇਟ, ਕਿਸੇ ਤਰ੍ਹਾਂ ਦਾ ਲਾਲਚ ਦਿੰਦੇ ਹਾਂ, ਉਹ ਮੰਨ ਵੀ ਜਾਂਦੇ ਨੇ ਗੱਲ। ਪਰ ਉਹਨਾਂ ਦੀਆਂ ਵੀ ਉਮਰਾਂ ਛੋਟੀਆਂ ਸੀ, ਛੇ ਸਾਲ ਅਤੇ ਨੌ ਸਾਲ, ਉਹਨਾਂ ਨੂੰ ਵੀ ਕਈ ਲਾਲਚ ਦਿੱਤੇ ਗਏ, ਉਹ ਨਹੀਂ ਡੋਲੇ। ਜੇ ਡੋਲ ਜਾਂਦੇ ਅੱਜ ਇਤਿਹਾਸ ਹੋਰ ਹੁੰਦਾ। ਪਰ ਅੱਜ ਅਸੀਂ ਚੇਤੇ ਵੀ ਕਰਦੇ ਹਾਂ, ਸਾਨੂੰ ਵਿਰਾਗ ਵੀ ਹੁੰਦਾ ਹੈ, ਸਿਰਫ ਇਸ ਕਰਕੇ ਕਿ ਉਹਨਾਂ ਨੇ ਹੌਸਲੇ ਬੁਲੰਦ ਰੱਖੇ। ਉਹਨਾਂ ਨੂੰ ਪਤਾ ਸੀ ਕਿ ਉਹ ਕਿਹਦੇ ਪੋਤੇ ਨੇ, ਕਿਹਦੇ ਪੁੱਤਰ ਨੇ। ਪਰ ਅੱਜ ਅਸੀਂ ਭੁੱਲ ਚੁੱਕੇ ਹਾਂ ਸ਼ਾਇਦ।
ਦੁੰਨਾ ਸਿੰਘ ਹਠੂਰੀਆ ਲਿਖਦੇ ਨੇ ਕਿ ਦਰਖਤ ਦੇ ਨਾਲ ਬੰਨ੍ਹ ਕੇ ਬਾਬਾ ਫਤਿਹ ਸਿੰਘ ਦੇ ਗੁਲੇਲਾਂ ਮਾਰੀਆਂ ਗਈਆਂ, ਅੱਖ 'ਚੋਂ ਉਹਨਾਂ ਦੇ ਖੂਨ ਵਗਦਾ ਰਿਹਾ ਪਰ ਉਹ ਡੋਲੇ ਨਹੀਂ। ਸੋਚ ਕੇ ਦੇਖੋ ਤੁਸੀਂ, ਜੇ ਤੁਹਾਡਾ ਛੇ ਸਾਲ ਦਾ ਨੌ ਸਾਲ ਦਾ ਬੱਚਾ ਹੈ ਕਿ ਉਹਨੂੰ ਦਰਖਤ ਦੇ ਨਾਲ ਬੰਨ੍ਹਿਆ ਹੋਵੇ ਤੇ ਗੁਲੇਲਾਂ ਨਾਲ ਰੋੜੇ ਮਾਰੇ ਜਾਣ ਔਰ ਅੱਖ ਕੱਢ ਦਿੱਤੀ ਜਾਵੇ ਤਾਂ ਕੀ ਅਹਿਸਾਸ ਹੋਊਗਾ। ਪਰ ਉਹ ਉਹ ਡੋਲੇ ਨਹੀਂ। ਉਹ ਫਿਰ ਅਗਲੇ ਦਿਨ ਉਸੇ ਹਾਲਾਤ ਦੇ ਵਿੱਚ ਜਾ ਕੇ ਤੁਸੀਂ ਦੇਖੋ ਕਿ ਭੁੱਖੇ ਹੈ।
ਹੂੰ
ਪਹਿਲਾਂ ਗੰਗੂ ਧੋਖਾ ਕਰਦਾ, ਗੰਗੂ ਲੈ ਕੇ ਜਾਂਦਾ ਔਰ ਉਹ ਲਾਲਚ 'ਚ ਆ ਕੇ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਸਾਹਿਬ ਦੀ ਰਾਤ ਕੱਟਦੇ ਹੈ।
ਹੂੰ
ਧੰਨ ਮੋਤੀ ਰਾਮ ਮਹਿਰਾ, ਜਿਨ੍ਹਾਂ ਦੀ ਸਿੱਖ ਕੌਮ ਦੇਣਾ ਹੀ ਨਹੀਂ ਦੇ ਸਕਦੀ ਕਿ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਂਦੇ ਰਹੇ ਤੇ ਫਿਰ ਉਹਨਾਂ ਦੀ ਸ਼ਹਾਦਤ ਤੱਕ ਤੁਸੀਂ ਸੋਚੋ ਕਿ ਸਾਹਿਬਜ਼ਾਦਿਆਂ ਨੂੰ ਭੁੱਖਾ ਰੱਖਿਆ ਗਿਆ।
ਬਿਲਕੁਲ। ਹੂੰ
ਔਰ ਉਹ ਉਹ ਕੈਸਾ ਮੰਜ਼ਰ ਹੈ ਕਿ ਫਿਰ ਵੀ ਉਹ ਅੱਖ ਅੱਖ ਚੋਂ ਲਹੂ ਵਗ ਰਿਹਾ ਹੈ, ਫਿਰ ਪੇਸ਼ੀ ਹੋ ਰਹੀ ਹੈ, ਫਿਰ ਸੂਬੇ ਸਰਹੰਦ ਦੇ ਅੱਗੇ ਉਹ ਬੈਠੇ ਨੇ ਤੇ ਫਿਰ ਵੀ ਉਹ ਜੈਕਾਰੇ ਲਾ ਰਹੇ ਆ ਔਰ ਉਹਨੂੰ ਸੂਬੇ ਸਰਹੰਦ ਨੂੰ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਹਿ ਰਹੇ ਕਿ ਅਸੀਂ ਗੁਰੂ ਗੋਬਿੰਦ ਦੇ ਲਾਲ ਆ, ਅਸੀਂ ਇੰਨੀ ਮੰਨਦੇ।
ਹੂੰ
ਸੁੱਚਾ ਨੰਦ ਨੂੰ ਉਹ ਉਹ ਵੰਗਾਰਦੇ ਆ ਉੱਥੇ।
ਜੀ।
ਸੋ ਮੈਂ ਇਹ ਗੱਲ ਕਹਿਣਾ ਕਿ ਤੁਸੀਂ ਜਿਹੜੀ ਗੱਲ ਕੀਤੀ ਹੈ ਨਾ ਬੱਚਿਆਂ ਵਾਲੀ, ਸਾਡੇ ਲਈ ਇਹ ਦੁੱਖ ਦੀ ਗੱਲ ਇਹ ਹੈ ਕਿ ਅਸੀਂ ਭੁੱਲ ਗਏ ਹਾਂ, ਅਸੀਂ ਅਸੀਂ ਆਪਦੇ ਕੰਮਾਂ 'ਚ ਬਿਜ਼ੀ ਹਾਂ। ਮੈਂ ਕਦੇ ਕੰਪੈਰੀਜ਼ਨ ਨਹੀਂ ਕਰਦਾ, ਅੱਜ ਕੱਲ੍ਹ ਕੰਪੈਰੀਜ਼ਨ ਬਹੁਤ ਹੁੰਦਾ ਕਿ ਕ੍ਰਿਸਮਸ ਮਨਾਉਣ ਲੱਗ ਗਏ ਸਾਡੇ ਜਵਾਕ ਜਾਂ ਮੈਂ ਕਹਿੰਦਾ ਤੁਸੀਂ ਉੱਧਰ ਵੀ ਜੇ ਕਿਤੇ ਲੰਘ ਰਹੇ ਹੋ, ਜਾ ਰਹੇ ਹੋ, ਕਿਤੇ ਫੋਟੋ ਕਰਾ ਲਈ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਪਰ ਇੱਕ ਥੋਟ ਦੇ ਕੇ ਇੱਕ ਵਾਰੀ ਜਾ ਕੇ ਪੂਰਾ ਪੰਜਾਬ ਜਿਹੜਾ ਘੱਟੋ ਘੱਟ ਬਾਹਰ ਵਸਦੇ ਆ ਜਿਹੜੇ, ਉਹ ਨਹੀਂ ਜੇ ਆ ਸਕਦੇ ਤਾਂ ਇਹਨਾਂ ਦਿਨਾਂ 'ਚ ਟੀ ਵੀ ਦੇ ਮਾਧਿਅਮ ਦੇ ਰਾਹੀਂ, ਤੁਸੀਂ YouTube ਦੇ ਮਾਧਿਅਮ ਦੇ ਰਾਹੀਂ, Facebook ਦੇ ਰਾਹੀਂ ਤੁਸੀਂ ਘੰਟਾ ਡੇਢ ਘੰਟਾ ਕੱਢੋ, ਤੁਸੀਂ ਸਾਹਿਬਜ਼ਾਦਿਆਂ ਨੂੰ ਯਾਦ ਕਰੋ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰੋ, ਇਤਿਹਾਸ ਪੜ੍ਹੋ।
ਹੂੰ ਹੂੰ ਹੂੰ
ਤੁਸੀਂ ਬਹੁਤ ਸਾਰੇ ਚੰਗੇ ਵਿਦਵਾਨ ਜਿਹੜੇ ਇਤਿਹਾਸ ਦੱਸ ਰਹੇ ਆ, ਗਿਆਨੀ ਪਿੰਦਰਪਾਲ ਜੀ, ਭਾਈ ਹਰਪਾਲ, ਗਿਆਨੀ ਹਰਪਾਲ ਸਿੰਘ ਫ ਫਤਿਹਗੜ੍ਹ ਸਾਹਿਬ ਤੋਂ ਹੈੱਡ ਗ੍ਰੰਥੀ ਨੇ, ਉਹ ਹਰ ਸਾਲ ਇਹ ਇਤਿਹਾਸ ਤੁਹਾਨੂੰ ਦੱਸਦੇ ਹੈ।
ਜੀ
ਔਰ ਕਿੰਨੀਆਂ ਕਮਾਲ ਦੀਆਂ, ਇੱਕ ਸ਼ਹੀਦੀ ਖੁਮਾਰੀਆਂ ਇੱਕ ਕਿਤਾਬ ਹੈ ਕਰਤਾਰ ਸਿੰਘ ਬਲੱਗਣ ਦੀ, ਉਹਦੇ ਵਿੱਚ ਮੈਂ ਇੱਕ ਵਾਰੀ ਗੁਰਭਜਨ ਗਿੱਲ ਅੰਕਲ ਦੇ ਨਾਲ ਅਸੀਂ ਫੋਨ 'ਤੇ ਗੱਲ ਕਰੀ ਜਾਂਦੇ ਸੀ ਅਤੇ ਮੈਂ ਉਹਨਾਂ ਨੂੰ ਕਿਹਾ ਕਿ ਸ਼ਹੀਦੀ ਖੁਮਾਰੀਆਂ ਕਿਤਾਬ ਲੈਣੀ, ਉਹਨਾਂ ਨੇ ਮੈਨੂੰ ਦੱਸਿਆ ਫਲਾਨੀ ਥਾਂ।
ਹੂੰ
ਫਿਰ ਉਹਨਾਂ ਨੇ ਉਹਦੇ 'ਚ ਗੱਲ ਕੀਤੀ ਕਿ ਉਸ ਕਿਤਾਬ ਦੇ ਵਿੱਚ ਸਾਹਿਬਜ਼ਾਦਿਆਂ ਬਾਰੇ ਇੱਕ ਕਵਿਤਾ ਹੈ, ਅਤੇ ਉਹ ਜਿਵੇਂ ਹੁਣ ਮੈਂ ਥੋੜ੍ਹਾ ਇਮੋਸ਼ਨਲ ਹੋ ਗਿਆ, ਉਹ ਫੋਨ 'ਤੇ ਗੱਲ ਕਰਦੇ ਕਰਦੇ ਕਵਿਤਾ ਸੁਣਾਉਂਦੇ ਸੁਣਾਉਂਦੇ ਰੋ ਪਏ
ਜੀ। ਹੂੰ
ਔਰ ਉਹ ਕਹਿੰਦੇ ਕਿ ਮੇਰੇ ਤੋਂ ਮੇਰੇ ਤੋਂ ਬੋਲੀ ਨਹੀਂ ਜਾਂਦੀ। ਤਾਂ ਇਹ ਉਹ ਬੰਦਾ ਜਿਹਦੇ ਅੰਦਰ ਹੈ ਇਹ ਗੱਲ, ਉਹ ਮਹਿਸੂਸ ਕਰ ਸਕਦਾ ਹੈ। ਸ਼ਾਇਦ ਕੋਈ ਸੁਣਨ ਵਾਲਾ ਵੀ ਇਹ ਗੱਲ ਸੁਣ। ਅਸੀਂ ਪਿਛਲੇ ਸਾਲ ਇੰਟਰਵਿਊਜ਼ ਕੀਤੇ ਸੀ, ਪੰਜਾਬ ਸਿਆਂ ਇੱਕ ਚੈਨਲ ਹੈ ਉਹਦੇ ਵੀਰ ਦਾ, ਉਹ ਵੀ ਗੱਲ ਕਰਦਾ ਕਰਦਾ ਇੰਨਾ ਭਾਵੁਕ ਹੋ ਗਿਆ ਸੀ ਕਿ ਉਹਦੇ ਤੋਂ ਗੱਲ ਨਹੀਂ ਹੋਈ।
ਜੀ ਹੂੰ
ਅਕਸਰ ਹੀ ਮੇਰੇ ਨਾਲ ਹੁੰਦਾ, ਮੈਂ ਬਹੁਤ ਸਾਰੇ ਇੰਟਰਵਿਊਜ਼ ਜਦੋਂ ਇਸ ਵਿਸ਼ੇ ਦੇ ਉੱਤੇ ਕਰਦਾ ਤਾਂ ਮੇਰਾ ਆਪਣਾ ਵੀ ਮਨ ਭਰ ਆਉਂਦਾ, ਪਰ ਗੁਰੂ ਸਾਹਿਬ ਬਾਰੇ ਗੱਲ ਕਰਨੀ ਬਹੁਤ ਔਖੀ ਹੈ। ਜਸਬੀਰ ਜੱਸੀ ਦਾ ਮੈਂ ਜ਼ਿਕਰ ਕਰ ਰਿਹਾ ਸੀ ਨਾ, ਉਹਨਾਂ ਨਾਲ ਮੈਂ ਕਈ ਵਾਰੀ ਗੁਰੂ ਸਾਹਿਬ ਬਾਰੇ ਗੱਲ ਕਰਦਾ, ਉਹ ਤੋਂ ਗੱਲ ਨਹੀਂ ਹੁੰਦੀ ਗੁਰੂ ਸਾਹਿਬ ਬਾਰੇ।
ਹੂੰ
ਸਾਡੀ ਇੰਨੀ ਔਕਾਤ ਹੀ ਨਹੀਂ ਹੈ ਅਸੀਂ ਉਹਨਾਂ ਬਾਰੇ ਗੱਲ ਕਰ ਸਕੀਏ। ਉਹ ਐਡੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤੁਸੀਂ ਦੇਣਾ ਨਹੀਂ ਦੇ ਸਕਦੇ।
ਹੂੰ
ਉਹ ਤੁਹਾਨੂੰ ਮਰਿਆਂ ਨੂੰ ਜਿਉਂਦਾ ਕਰਕੇ ਹੈ, ਉਹ ਤੁਹਾਡੇ ਮਰਿਆਂ 'ਚ ਜਾਨ ਪਾ ਗਏ।
ਬਿਲਕੁਲ।
ਲਾਸ਼ਾਂ ਸੀ ਤੁਸੀਂ, ਲਾਸ਼ਾਂ, ਲਾਸ਼ਾਂ 'ਚ ਜਾਨ ਪਾਤੀ ਉਹਨਾਂ ਨੇ।
ਹੂੰ
ਉਹਨਾਂ ਨੇ ਕਹਿੰਦੇ ਨਾ ਕਿ ਪਾਤਸ਼ਾਹ ਨੇ ਜਿਹੜੇ ਆ ਰਾਜੇ ਧੋਖਾ ਕਰਕੇ ਗਏ, ਇਹਨਾਂ ਨੂੰ ਕਿਹਾ ਕਿ ਅਸੀਂ ਦਿੱਲੀ ਦੇ ਤਖਤ ਜਿਹੜਾ ਜ਼ੁਲਮ ਕਰਦਾ ਇਹਦੇ ਖਿਲਾਫ ਲੜਾਂਗੇ ਤੇ ਤੁਹਾਨੂੰ ਮੈਂ ਇਸ ਤਖਤ ਤੇ ਬਿਠਾ ਦੂੰਗਾ। ਤਾਂ ਉਹ ਉਹ ਰਾਜੇ ਸੀਗੇ ਨਿੱਕੇ ਨਿੱਕੇ ਜਿਹੜੇ, ਉਹ ਇਕੱਠੇ ਹੋਏ ਗੁਰੂ ਸਾਹਿਬ ਦੇ ਖਿਲਾਫ।
ਹੂੰ
ਉਹਨਾਂ ਨੇ ਕਿਹਾ ਕਿ ਐਵੇਂ ਗੱਲਾਂ ਕਰਦੇ ਇਹ, ਐ ਤਖਤਾਂ ਤੇ ਬਿਠਾ ਦੇਣਗੇ ਇਹ, ਹਨਾ।
ਜੀ
ਗੁਰੂ ਸਾਹਿਬ ਨੇ ਕਿਹਾ ਕੋਈ ਗੱਲ ਨਹੀਂ ਭਾਈ। ਫਿਰ ਉਹਨਾਂ ਨੇ ਗਰੀਬ ਜਿਹੜੇ ਗੁਰਬੇ, ਜਿਹੜੇ ਜਿਹੜੇ ਸਧਾਰਨ ਲੋਕ ਸੀ, ਉਹਨਾਂ ਦਾ ਇਕੱਠ ਕੀਤਾ।
ਹੂੰ
ਤਾਂ ਉਹਨਾਂ ਨੇ ਕਿਹਾ ਕਿ ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਪਾਤਸ਼ਾਹੀਆਂ ਬਖਸ਼ਤੀਆਂ ਉਹਨਾਂ ਨੇ।
ਹੂੰ ਬਿਲਕੁਲ।
ਤੇ ਫਿਰ ਬੈਠੀ ਦਿੱਲੀ ਦੇ ਤਖਤ ਤੇ ਜਾ ਕੇ ਫੌਜ ਗੁਰੂ ਦੀ, ਇੱਕ ਵਾਰ ਨਹੀਂ ਕਈ ਵਾਰ।
ਹੂੰ
ਔਰ ਜਿੱਤ ਕੇ ਛੱਡਤੀ।
ਹੂੰ
ਉਹ ਪਿਆ ਉੱਥੇ, ਸਿੱਲ ਪਈ ਹੈ ਦਰਬਾਰ ਸਾਹਿਬ ਦੀ ਪਰਿਕਰਮਾ ਜਦੋਂ ਰਾਮਗੜੀਆ ਬੁੰਗਾ ਦੇ ਵਿੱਚ।
ਜੀ।
ਤਾਂ ਉਹ ਕਹਿੰਦੇ ਕਿ ਇਹ ਦੁਨਿਆਵੀ ਤਖਤ ਮੈਟਰ ਨਹੀਂ ਕਰਦੇ ਸਾਡੇ ਵਾਸਤੇ, ਇਹ ਸੱਚ ਦੀ ਗੱਲ ਕਰਨ ਵਾਸਤੇ ਇਸ ਦੁਨੀਆ ਦੇ ਉੱਤੇ ਉਹ ਆਏ, ਔਰ ਉਸ ਅਕਾਲ ਦੇ ਹੁਕਮ ਦੀ, ਉਹਦੇ ਭਾਣੇ ਦੀ, ਉਹਦੀ ਵਡਿਆਈ ਦੀ ਗੱਲ ਹੈ ਇੱਥੇ, ਬਸ ਇੱਥੇ ਹੋਰ ਕੋਈ ਗੱਲ ਨਹੀਂ ਹੈ।
ਹੂੰ ਬਿਲਕੁਲ। ਸਬਰ ਆਪਾਂ ਵੇਖਦੇ ਹਾਂ ਉਹਨਾਂ ਦੇ ਵਿੱਚ ਕਿੰਨਾ ਜ਼ਿਆਦਾ ਸੀ। ਅੱਜ ਕੱਲ੍ਹ ਕੋਈ ਬਹੁਤ ਪਾਵਰਫੁਲ ਹੋਵੇ ਨਾ ਫਾਦਰ, ਤੇ ਉਹਦੇ ਬੱਚੇ ਨੂੰ ਕੋਈ ਓਏ ਕਹਿ ਕੇ ਵੀ ਬੋਲ ਦੇਵੇ ਤੇ ਉਹ ਨਾਲ ਦੀ ਨਾਲ ਦੱਸ ਦਿੰਦੇ ਆ ਕਿ ਕਿਹਦਾ ਜਵਾਕ ਸੀ ਇਹ, ਕਿਹਨੂੰ ਤੁਸੀਂ ਹੱਥ ਪਾਉਣ ਦੀ ਕੋਸ਼ਿਸ਼ ਕੀਤੀ। ਗੁਰੂ ਸਾਹਿਬ ਦੇ ਬੱਚਿਆਂ ਨਾਲ ਇੰਨਾ ਕੁਝ ਹੋਇਆ, ਪਰ ਉਹਨਾਂ ਨੇ ਸਬਰ ਰੱਖਿਆ ਔਰ ਫਿਰ ਜ਼ਫਰਨਾਮੇ ਦੇ ਵਿੱਚ ਉਸ ਚੀਜ਼ ਦਾ ਜਿਹੜਾ ਜਵਾਬ ਦਿੱਤਾ, ਉਹ ਝੱਲਿਆ ਵੀ ਨਹੀਂ ਗਿਆ ਔਰੰਗਜ਼ੇਬ ਤੋਂ।
ਔਰ ਗੁਰੂ ਸਾਹਿਬ ਜਦੋਂ ਫਿਰ ਦੱਖਣ ਵੱਲ ਗਏ ਤੇ ਉਹਨਾਂ ਦਾ ਆਖਰੀ ਸਮਾਂ ਵੀ ਹੁਕਮ ਹੈ,
ਹੂੰ
ਤਾਂ ਹੁਕਮ ਤੋਂ ਬਾਹਰ ਕੁਝ ਨਹੀਂ ਹੈ। ਹੁਣ ਸੋ ਕਾਲਡ ਕੋਈ ਵੀ ਚਾਰ ਕਿਤਾਬਾਂ ਪੜ੍ਹ ਕੇ ਬਣੇ ਵਿਦਵਾਨ ਹੈ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਨ ਲੱਗ ਜਾਂਦੇ ਆ। ਮੇਰੇ ਮਹਾਰਾਜ ਉਸ ਮਾਲਕ ਦੇ ਹੁਕਮ 'ਚ ਆਏ, ਹੁਕਮ 'ਚ ਹੀ ਸਭ ਕੁਝ ਕੀਤਾ ਤੇ ਹੁਕਮ 'ਚ ਹੀ ਉਹ ਚਲੇ ਗਏ ਵਾਪਸ।
ਹੂੰ
ਇਸ ਗੱਲ ਨੂੰ ਸਾਨੂੰ ਸਮਝਣਾ ਪਊਗਾ। ਸੋ ਆਖਰ 'ਚ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਮੈਨੂੰ ਨਹੀਂ ਪਤਾ ਆਪਾਂ ਇਹ ਐਪੀਸੋਡ ਕਿਉਂ ਕੀਤਾ, ਕਿਉਂ ਕਰ ਰਹੇ ਹਾਂ। ਨਾ ਮੈਂ ਕੋਈ ਹਿਸਟੋਰੀਅਨ ਆ, ਨਾ ਮੈਂ ਸਿੱਖੀ ਦਾ ਕੋਈ ਵਿਦਵਾਨ ਆ ਜਿਹੜਾ ਗੱਲ, ਮੈਂ ਸਿਰਫ ਆਪਦੇ ਇਮੋਸ਼ਨਸ, ਆਪਦੇ ਜਜ਼ਬਾਤਾਂ ਦੀ ਇਹ ਗੱਲ ਕਰ ਰਿਹਾ ਕਿ ਪਲੀਜ਼ ਇਹਨਾਂ ਦਿਨਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਸਰਹੰਦ ਜਾ ਕੇ ਆਓ। ਜੇ ਤੁਸੀਂ ਸਭਾ ਦੇ ਦਿਨਾਂ 'ਚ ਤੁਹਾਨੂੰ ਲੱਗਦਾ ਬਹੁਤ ਰਸ਼ ਹੈ, ਪਹਿਲਾਂ ਜਾ ਆਓ, ਬਾਅਦ 'ਚ ਜਾ ਆਇਓ, ਪਰ ਜਾ ਕੇ ਜ਼ਰੂਰ ਆਓ, ਆਪਦੇ ਬੱਚਿਆਂ ਨੂੰ ਉੱਥੇ ਲੈ ਕੇ ਜਾਓ।
ਹੂੰ
ਹਰਭਜਨ ਮਾਨ ਦਾ ਗੀਤ ਹੈ ਕਿ ਸਿੱਖੋ ਆਪਣੇ ਬੱਚਿਆਂ ਨੂੰ ਸਰਹੰਦ ਦਿਖਾ ਕੇ ਲਿਆਓ, ਉਹ ਬਹੁਤ ਜ਼ਰੂਰੀ ਹੈ।
ਹੂੰ
ਸੋ ਇਹ ਇਮੋਸ਼ਨ ਨੇ, ਮੈਨੂੰ ਲੱਗਦਾ ਕਿ ਮੈਂ ਇਹ ਤੋਂ ਵੱਧ ਕੁਝ ਨਹੀਂ ਕਹਿਣਾ ਚਾਹੁੰਦਾ।
ਜੀ।
ਧੰਨਵਾਦ।
ਸੋ ਧੰਨਵਾਦ, ਤੁਸੀਂ ਆਪਣੇ ਇਮੋਸ਼ਨਸ ਦੱਸੇ ਔਰ ਤੁਹਾਨੂੰ ਜਦੋਂ ਤੁਹਾਡੀ ਗਈ ਹੋਈ ਗੱਲ ਲੋਕ ਸੁਣਦੇ ਨੇ, ਮੋਟੀਵੇਟ ਵੀ ਹੁੰਦੇ ਨੇ ਔਰ ਉਸ 'ਤੇ ਬਹੁਤ ਲੋਕ ਅਮਲ ਵੀ ਕਰਦੇ ਨੇ, ਕਿਉਂਕਿ ਉਹ ਉਡੀਕ ਕਰਦੇ ਰਹਿੰਦੇ ਨੇ ਕਿ ਤੁਸੀਂ ਕਦੋਂ ਬੋਲੋਗੇ, ਤੁਹਾਨੂੰ ਸੁਣਨਾ ਵੀ ਪਸੰਦ ਕਰਦੇ ਨੇ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵਿਸ਼ੇ ਦੇ ਉੱਤੇ ਲੋਕਾਂ ਨੂੰ ਮੋਟੀਵੇਟ ਕੀਤਾ।
ਤੁਸੀਂ ਨਾ ਜਗਦੀਪ ਸਿੰਘ ਹੋਣਾ ਦਾ ਨਾਵਲ ਹੈ ਚੜ੍ਹੇ ਤੁਰੰਗ ਉਡਾਵੇ ਬਾਜ, ਉਹਦਾ ਮੁੱਖ ਬੰਦ ਪੜ੍ਹਦੇ ਹੋ ਨਾ ਜਦੋਂ, ਹਰਪਾਲ ਸਿੰਘ ਪੰਨੂ ਹੋਣਾ ਨੇ ਬੜੀ ਸੋਹਣੀ ਗੱਲ ਉਹਦੇ 'ਚ ਲਿਖੀ ਹੈ। ਜਦੋਂ ਉਹ ਕਹਿੰਦੇ ਕਿ ਮੈਂ ਜਗਦੀਪ ਨੂੰ ਉਹਦੀਆਂ ਛਪਣ ਤੋਂ ਪਹਿਲਾਂ ਜਦੋਂ ਪੜ੍ਹਿਆ ਉਹਨੂੰ ਤੇ ਮੈਨੂੰ ਲੱਗਿਆ ਕਿ ਇਹ ਸਿੱਖ ਪੰਥ ਦੇ ਜੋ ਹਾਣ ਦਾ ਲਿਖ ਰਿਹਾ ਹੈ, ਪਰ ਕੀ ਪੁਰਾਤਨ ਗੱਲਾਂ ਅੱਜ ਦੀ ਪੀੜ੍ਹੀ ਸੁਣੂਗੀ ਜਾਂ ਪੜ੍ਹੂਗੀ?
ਹੂੰ
ਤੇ ਕਹਿੰਦੇ ਫਿਰ ਮੈਨੂੰ ਇਹ ਚੇਤਾ ਆਇਆ ਕਿ ਇੱਕ ਇੱਕ ਪੁਰਾਣੀ ਕਹਾਵਤ ਹੈ ਕਿ ਉਹ ਕਹਿੰਦੇ ਹੈ ਕਿ ਦੇਵਤੇ ਵਾਪਸ ਨਹੀਂ ਆਏ, ਦੇਵਤੇ ਇੱਥੋਂ ਕਦੇ ਗਏ ਹੀ ਨਹੀਂ ਸੀ।
ਹੂੰ
ਤੇ ਉਹ ਇਸ ਕਰਕੇ ਉਹ ਕਹਿੰਦੇ ਆ ਕਿ ਇਹ ਸਾਡੇ ਚੋਂ ਜਾ ਹੀ ਨਹੀਂ ਸਕਦੀ ਇਹ ਗੱਲ।
ਹੂੰ
ਸੋ ਇਹ ਇਹ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੀਆਂ ਘੋੜੀਆਂ ਗਾਉਂਦੀ ਰਹੂਗੀ ਦੁਨੀਆ, ਉਸ ਇਤਿਹਾਸ ਨੂੰ, ਉਸ ਸ਼ਹਾਦਤ ਨੂੰ ਸਿਜਦਾ ਕਰਦੀ ਰਹੂਗੀ।
ਜੀ।
ਮਾਤਾ ਗੁਜਰ ਕੌਰ ਜੀ ਦੀ ਲਸਾਨੀ ਸ਼ਹਾਦਤ, ਸਾਹਿਬਜ਼ਾਦਿਆਂ ਦੀ, ਚਮਕੌਰ ਦੀ ਗੜੀ ਦਾ ਉਹ ਯੁੱਧ, ਬਾਬਾ ਅਜੀਤ ਸਿੰਘ ਦੀ ਕਿਆ ਲੜੇ ਹੋਣਗੇ ਉਹ ਜਾ ਕੇ।
ਹੂੰ
ਪਤਾ ਹੈ ਕਿ ਅੱਗੇ ਲੱਖਾਂ ਦੀ ਫੌਜ ਖੜੀ ਹੈ ਤੇ ਮੈਂ ਇਕੱਲਾ, ਨਾਲ ਮੇਰੇ ਪੰਜ ਸਿੰਘ ਨੇ, ਪੰਜ ਪੰਜ ਕਰਕੇ ਮਹਾਰਾਜ ਨੇ ਸਿੰਘ ਭੇਜੇ, ਤੇ ਫਿਰ ਵੀ ਮਾਰ ਕੇ ਸ਼ਹਾਦਤ, ਉਹਨਾਂ ਦੇ ਕਿੰਨੇ ਬੰਦੇ ਮਾਰ ਕੇ ਸ਼ਹਾਦਤ।
ਬਿਲਕੁਲ।
ਤੇ ਫਿਰ ਕਿਆ ਚੱਪੜਚਿੜੀ ਦੇ ਮੈਦਾਨ 'ਚ ਬਾਬਾ ਬੰਦਾ ਸਿੰਘ ਬਹਾਦਰ ਉਹ ਕਿੱਥੋਂ ਤੁਰੇ, ਦੱਖਣ ਤੋਂ ਆਏ, ਸਮਾਣੇ ਤੋਂ ਹੁੰਦੇ ਹੋਏ ਸਰਹੰਦ ਤੱਕ, ਆ ਹਰਿਆਣੇ ਦਾ ਜਿਹੜਾ ਹੁਣ ਹਰਿਆਣਾ ਹਿੱਸਾ ਗੁੜਗਾਉਂ, ਸਾਰਾ ਕਬਜ਼ੇ 'ਚ ਲੈ ਕੇ ਲੋਕਾਂ ਨੂੰ ਜ਼ਮੀਨਾਂ ਵੰਡਦੇ ਗਏ ਕਿ ਕਬਜ਼ਾ ਲਿਆ ਤੇ ਉਦੋਂ ਬਰਾਬਰ ਤੇ ਵੰਡਤੀਆਂ ਚੱਕੋ।
ਹੂੰ ਹੂੰ ਖੁਦ ਨਹੀਂ ਰੱਖਿਆ ਕੁਝ।
ਇਹ ਗੁਰੂ ਗੋਬਿੰਦ ਸਿੰਘ ਦਾ ਰਾਜ ਹੈ, ਇਹ ਖਾਲਸੇ ਦਾ ਰਾਜ ਹੈ, ਇਹ ਇਹ ਸ਼ਾਨ ਹੈ ਉਹਦੇ ਰਾਜ ਦੀ, ਇੱਥੇ ਬਰਾਬਰਤਾ ਹੈ।
ਹੂੰ
ਇਹਦੀ ਤਾਂ ਅਸੀਂ ਗੱਲ ਕਰਦੇ ਹਾਂ, ਹੋਰ ਅਸੀਂ ਕਿਹੜੇ ਰਾਜ ਦੀ ਗੱਲ ਕਰਦੇ? ਇਸ ਬਰਾਬਰਤਾ ਦੀ ਗੱਲ ਕਰਨ ਵਾਲੇ ਲੋਕ ਆ ਅਸੀਂ। ਤੇ ਫਿਰ ਜਦੋਂ ਸੂਬੇ ਸਰਹੰਦ ਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਤਾਂ ਹਿੱਸੇ ਨਹੀਂ ਆਇਆ ਆਖਰੀ ਵਾਰ ਕਰਨਾ ਤੇ ਉਹਨੂੰ, ਪਰ ਜਦੋਂ ਉਹਦੀ ਲਾਸ਼ ਪਈ ਸੀ ਤਾਂ ਕਹਿੰਦੇ ਕਿ ਬਾਬਾ ਜੀ ਨੇ ਫਿਰ ਗੁਰੂ ਸਾਹਿਬ ਨੂੰ ਸਿਜਦਾ ਕੀਤਾ ਉੱਥੇ ਕਿ ਮਹਾਰਾਜ ਇਸ ਪਾਪੀ ਤੋਂ ਬਦਲਾ ਲਿਆ।
ਹੂੰ
ਔਰ ਔਰ ਤੁਸੀਂ ਇਹ ਦੇਖੋ ਕਿ ਸਰਹੰਦ 'ਚ ਮੁਗਲ ਫੌਜਾਂ ਦੀਆਂ ਲਾਸ਼ਾਂ ਹੀ ਲਾਸ਼ਾਂ ਪਈਆਂ ਸੀਗੀਆਂ, ਢੇਰ ਲਾਤੇ ਉੱਥੇ।
ਹੂੰ ਬਿਲਕੁਲ।
ਸਿੱਖ ਫੌਜੀ ਵੀ ਸ਼ਹੀਦ ਹੋਏ, ਪਰ ਇਹ ਜ਼ੁਲਮ ਦੇ ਖਿਲਾਫ ਉਸ ਜੰਗ ਦੀ ਉਹ ਐਲਾਨ ਸੀ ਜਿਹਦੀ ਹੋਰ ਕੋਈ ਐਗਜ਼ਾਮਪਲ ਦੁਨੀਆ 'ਚ ਨਹੀਂ ਮਿਲ ਸਕਦਾ।
ਹੂੰ
ਸੋ ਮੈਂ ਇਹ ਮਹਿਸੂਸ ਕਰਦਾ, ਤੁਹਾਡਾ ਵੀ ਧੰਨਵਾਦ, ਤੁਸੀਂ ਇੰਨੇ ਪੇਸ਼ੈਂਟਲੀ ਸੁਣਿਆ। ਜਿੰਨੇ ਬਾਕੀ ਲੋਕ ਸੁਣ ਰਹੇ ਹੋ, ਇਹਨਾਂ ਦਿਨਾਂ ਦੇ ਵਿੱਚ ਆਓ ਸਜਦਾ ਕਰੀਏ ਮਹਾਰਾਜ ਦੇ ਬੱਚਿਆਂ ਨੂੰ, ਉਹਨਾਂ ਲਾਲਾਂ ਨੂੰ, ਉਹਨਾਂ ਬਾਬਿਆਂ ਨੂੰ। ਸਾਡੇ ਉਹ ਬਾਬੇ ਨੇ, ਸਰਕਾਰਾਂ ਵੀਰ ਬਾਲ ਦਿਵਸ ਮਨਾਉਂਦੀਆਂ ਹੋਣਗੀਆਂ, ਸਾਡੇ ਉਹ ਬਾਬੇ ਨੇ।
ਹੂੰ।
ਧੰਨਵਾਦ।